MLA Baljinder Kaur ਤੇ ਉਹਦਾ ਪਤੀ ਸੁਖਰਾਜ ਸਿੰਘ ਬੱਲ, ਉਹਦਾ ਪਿਤਾ ਜੀ ਦਰਸ਼ਨ ਸਿੰਘ ਤੇ ਦੋ ਉਹਦੇ ਭਰਾ ਜੀ ਉਦੈਵੀਰ ਸਿੰਘ ਤੇ ਰਮਨਦੀਪ ਸਿੰਘ।
ਠੀਕ ਹੈ।
ਇਹਨਾਂ ਨੇ ਜੀ ਹਮ ਮਸ਼ਵਰਾ ਹੋ ਕੇ ਤੇ ਮੇਰੇ ਤੇ ਇਹ ਜਾਨਲੇਵਾ ਹਮਲਾ ਕਰਵਾਇਆ ਗਾ ਪਟਿਆਲੇ ਦੇ ਪਾਸ। ਮੈਂ ਪੱਤਰਕਾਰ ਸੀਗਾ ਜੀ, ਮੈਂ ਇਹਨਾਂ ਦੀਆਂ ਖਬਰਾਂ ਲਾਉਂਦਾ ਸੀ। ਦੂਜੀ ਗੱਲ, MLA ਜੋ ਕੋਈ ਗਲਤ ਕੰਮ ਕਰਦੀ ਸੀ ਤੇ ਉਹ ਮੈਂ ਉਜਾਗਰ ਕਰਦਾ ਸੀ, ਪਬਲਿਕ ਪਿੱਛੇ ਬੋਲਦਾ ਸੀ। ਕੋਈ ਵੀ ਗਲਤ ਕੰਮ ਕਰਦੀ MLA, ਕੋਈ ਜੂਆ ਖੜਾਉਂਦੀ, ਕੋਈ ਸੱਟਾ ਲਵਾਉਂਦੀ, ਕੋਈ ਜਿਸਮ ਫਰੋਤੀ ਦਾ ਧੰਦਾ ਚਲਾਉਂਦੀ, ਜਾਣੀ ਕਿ ਮੈਂ ਲੋਕਾਂ ਦੇ ਹੱਕ 'ਚ ਆਵਾਜ਼ ਚੱਕਣੀ ਸੀ। ਇਸ ਗੱਲ ਤੋਂ ਮੇਰੇ ਨਾਲ ਰੰਜਿਸ਼ ਰੱਖਦੇ ਸੀਗੇ MLA ਸਾਹਿਬ।
ਠੀਕ ਹੈ।
ਪਬਲਿਕ ਪਿੱਛੇ ਬੋਲਿਆ ਵਾ ਤੇ ਮੈਨੂੰ ਆਹ ਸਜ਼ਾ ਦਿੱਤੀ ਹੈ। ਜੇ ਇਹ 'ਚ ਗੱਲਾਂ ਝੂਠ ਹੋਣ, ਮੈਂ ਲਿਖ ਕੇ ਦੇ ਦੂੰ, ਮੇਰੇ ਗੋਲੀ ਮਾਰ ਦੇ ਜੇ ਮੈਂ ਝੂਠ ਮਾਰਿਆ ਹੋਵੇ। ਉਹ ਮੌਜ ਨਾਲ ਫਿਰਦੇ ਹੱਸਦੇ ਪਿੰਡ 'ਚ, MLA ਉਹ ਫਿਰਦੀ ਆ ਮੌਜ ਨਾਲ। ਕਿੱਥੇ ਸਾਡੇ ਇੰਡੀਆ ਦਾ ਕਾਨੂੰਨ, ਕਿੱਥੇ ਸਾਡੀ ਸਟੇਟ ਦਾ ਕਾਨੂੰਨ? ਕਿ ਗਰੀਬਾਂ ਨੂੰ ਤੰਗ ਕਰਨਾ ਹੁੰਦਾ, ਗਰੀਬਾਂ ਨੂੰ ਪੁਲਿਸ ਨੇ ਫੈਰ ਮਾਰ ਮਾਰ ਮਾਰਨੇ ਹੁੰਦੇ ਨੇਗੇ। ਕਿਸੇ ਦੀ ਲੱਤ 'ਚ ਫੈਰ ਮਾਰਿਆ, ਕਿਸੇ ਦੇ ਗਿੱਟੇ 'ਚ ਫੈਰ ਮਾਰਿਆ। ਫਿਰ ਉਹਨਾਂ ਨੇ ਬਈ 2.5-3 ਲੱਖ ਰੁਪਈਆ ਲਾਇਆ, 50,000 ਤਾਂ ਮੰਨ ਲਾ ਉੱਥੇ ਲੱਗ ਗਿਆ। ਫਿਰ ਮੰਨ ਲਾ ਵੀ ਮੈਂ ਸਿੱਧੂ ਹਸਪਤਾਲ ਤਲਵੰਡੀ ਸਾਬੋ ਮੈਂ ਦਾਖਲ ਰਿਹਾ, ਲਗਭਗ ਵੀ 1.75 ਲੱਖ ਰੁਪਈਆ ਉੱਥੇ ਲੱਗ ਗਿਆ। ਹੁਣ ਬਈ ਇਹਦੀ ਸਰਜਰੀ ਹੋਣੀ ਹੈ, 1.5 ਲੱਖ ਰੁਪਈਆ ਹੋਣਾ ਚਾਹੀਦਾ। ਫਿਰ ਡਾਕਟਰ ਸਾਹਿਬ ਕਹਿੰਦੇ ਵੀ 2 ਸਾਲ ਤੂੰ ਘਰੇ ਰਹਿਣਾ, ਵੀ ਚੱਲ ਕੰਮ ਵਾਲਾ ਨਹੀਂ ਹੁੰਦਾ। ਹੋਰ ਮੇਰੇ ਕੋਲ ਕੋਈ ਆਮਦਨ ਹੈ ਨਹੀਂ। ਦੱਸੋ ਵੀ ਮੈਂ ਕਿੱਧਰ ਜਾਵਾਂ, ਗਰੀਬ ਬੰਦਾ। ਪਬਲਿਕ ਤੋਂ ਵੀ ਮੈਂ ਬੇਨਤੀ ਕਰਦਾ ਵੀ ਮੇਰੀ ਮਦਦ ਕੀਤੀ ਜਾਵੇ, ਬਹੁਤ ਦੁਖੀ ਹਾਂ। ਨਹੀਂ ਮੇਰੀ ਲੱਤ ਕਟਾਉਣੀ ਪਊ ਬਈ ਇੱਥੋਂ। ਹਾਂ,
ਪਰ ਇਸ ਤੋਂ ਪਹਿਲਾਂ ਇੱਕਦਮ ਕੋਈ ਕਿਸੇ ਦੇ ਲੱਤਾਂ ਤੋੜ ਦੇਵੇ, ਇਹ ਤੇ ਮਤਲਬ ਲੋਕ ਗੱਲ ਮੰਨਣਗੇ ਨਹੀਂ ਤੁਹਾਡੀ ਕਿ ਸਿੱਧਾ ਆ ਕੇ ਲੱਤਾਂ ਤੋੜ ਦੇਣ। ਪਹਿਲਾਂ ਕਦੇ ਕੋਈ ਸਮਝਾਇਆ ਹੋਵੇ ਜਾਂ ਰੋਕਿਆ ਹੋਵੇ ਤੁਹਾਨੂੰ, ਕਦੇ ਕਿਹਾ ਕੋਈ ਇਹਨਾਂ ਨੇ ਪਹਿਲਾਂ?
ਮੇਰੇ ਕੋਲ ਜੀ ਮੁਲਾਜ਼ਮ ਘਰੇ ਵੀ ਆਉਂਦੇ ਰਹੇ ਆ, ਮੇਰੇ ਅਫਸਰ ਮੈਨੂੰ ਬੁਲਾਉਂਦੇ ਵੀ ਰਹੇ ਆ ਵੀ ਤੂੰ ਚੁੱਪ ਕਰ ਜਾ, ਠੀਕ ਹੈ, ਤੇ ਤੇਰਾ ਬਣਦਾ ਹਿੱਸਾ ਘਰੇ ਆ ਜਾ ਕਰੂਗਾ, ਤੂੰ ਚੁੱਪ ਕਰ ਜਾ।
ਅੱਛਾ।
ਮੈਂ ਕਿਹਾ ਵੀ ਮੈਂ ਨਹੀਂ ਚੁੱਪ ਕਰਦਾ, ਮੈਂ ਸੱਚ ਬੋਲੂੰਗਾ।
ਤੁਹਾਡੀ ਕਦੇ MLA ਨਾਲ ਗੱਲਬਾਤ ਹੋਈ ਇਸ ਮਾਮਲੇ ਤੇ ਪਹਿਲਾਂ ਕਦੇ?
MLA ਨੇ ਮੈਨੂੰ ਘਰੇ ਬੁਲਾਇਆ ਸੀਗਾ ਜੀ, ਮੈਨੂੰ ਆਂਹਦੀ ਵੀ ਬੋਲਣਾ।
ਅੱਛਾ।
ਮੈਂ ਕਿਹਾ ਜੀ ਸੱਚ ਦਾ ਮੈਂ ਬੋਲੂੰਗਾ। ਤਿੰਨ ਗੱਡੀਆਂ ਸੀ, ਘੱਟ ਤੋਂ ਘੱਟ ਲਗਭਗ 15-20 ਬੰਦੇ ਸੀਗੇ ਜੀ।
ਠੀਕ ਹੈ।
ਮਗਰ ਖੜਾ ਬੰਦਾ ਬੋਲਦਾ, ਕਹਿੰਦਾ ਇਹਨੂੰ ਮਾਰਨਾ ਨਹੀਂ, ਇੱਕ ਤਾਂ ਆਪਣੇ ਸਿਰ ਕਤਲ ਪੈ ਜੂਗਾ, ਇੱਕ ਕਹਿੰਦਾ ਵੀ ਇਹਦੇ ਜਵਾਕ ਤੱਕ ਮਾਰਾਂਗੇ ਇਹਨੂੰ ਕਹਦੇ, ਠੀਕ ਹੈ।
ਅੱਛਾ। ਅੱਛਾ।
ਉੱਥੋਂ ਮੈਂ ਉਹਦੀ ਆਵਾਜ਼ ਪਛਾਣੀ ਹੈ, ਪਿੱਛੇ ਖੜੇ ਸੀ ਨਾ ਮੇਰੇ ਪਿੱਠ 'ਤੇ ਉਧਰ, ਉੱਥੋਂ ਆਵਾਜ਼ ਪਛਾਣ ਲਈ ਉਸ ਬੰਦੇ ਦੀ, ਆਹ ਬੰਦਾ ਨਾਲ ਆ।
ਠੀਕ ਹੈ।
ਇਹਨਾਂ ਨੇ ਹਮਲਾ ਕਰਤਾ ਉੱਥੇ। ਫਿਰ ਮੈਂ ਹਮਲਾ ਕਰਕੇ ਮੇਰੇ ਤੇ ਇਹ ਭੱਜ ਗਏ, ਮੇਰੀਆਂ ਲੱਤਾਂ ਤੋੜਤੀਆਂ ਇਹਨਾਂ ਨੇ। ਉਧਰੋਂ ਮੇਰੇ ਤਿੰਨ ਦੰਦ ਤੋੜਤੇ ਜੀ, ਆਹ ਦੇਖੋ, ਤੇ ਅੱਖ ਤੇ ਮੇਰੇ ਸੱਟ ਸੀਗੀ। ਜਦੋਂ ਮੈਂ ਮੰਨ ਲਾ ਇਹ ਨਾਂ ਲਿਖਾਤੇ, ਵੀਡੀਓ 'ਚ ਨਾਂ ਬੋਲਤੇ, ਤੇ ਮੇਰੇ ਵੱਲੋਂ FIR ਕਿਉਂ ਨਹੀਂ ਕੱਟੀ ਗਈ? ਆਹ ਅਣਪਛਾਤਿਆਂ ਦੇ FIR ਕੱਟਣ ਦਾ ਕੀ ਮਤਲਬ? ਪੰਜ ਛੇ ਬੰਦੇ ਨੇ ਪੈਸੇ ਦੇ ਕੇ ਪੁਲਿਸ ਨਾਲ ਗਾਂਢ ਸਾਂਢ ਕਰਕੇ ਪੰਜ ਛੇ ਬੰਦੇ ਜੇਲ੍ਹ 'ਚ ਛੱਡ ਕੇ ਆਏ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ, ਉਹ ਮੇਰੇ ਦੋਸ਼ੀ ਨਹੀਂ ਗੇ, ਮੇਰੇ ਪਿੰਡ ਦੇ ਬੰਦੇ ਆ ਉਹ।
ਅੱਛਾ।
ਹੁਣ ਵੀ ਮੈਨੂੰ ਮੇਰੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਹੁਣ ਵੀ ਰਾਤ ਨੂੰ ਇੱਥੇ ਰਾਮੇ ਗੈਸ ਨਿਕਲਦੀ ਹੈ। ਜਿਹੜਾ ਪ੍ਰਸ਼ਾਸਨ ਹੈ ਬੇਖਬਰ ਹੈ। ਕਿਉਂ ਇਹਨਾਂ ਕੋਲੇ ਪੈਸੇ ਜਾਂਦੇ ਨੇ? ਬੇਖਬਰ ਤਾਂ ਆਪੇ ਹੀ ਹੈ। MLA ਕੋਲੇ ਪੈਸੇ ਚੜਾਵਾ ਚੜ੍ਹਦਾ, ਉਹ ਵੀ ਬੇਖਬਰ ਆਪੇ ਹੀ ਹੈ। ਠੀਕ ਹੈ ਜੀ। ਆਹ ਗੱਲਾਂ ਮੈਂ ਬੋਲਦਾ ਸੀ, ਇਹ ਗੱਲਾਂ ਤੋਂ ਮੈਨੂੰ ਰੰਜਿਸ਼ 'ਚ ਆ ਕੇ ਇਹਨਾਂ ਨੇ ਸਭ ਕੁਝ ਕੀਤਾ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਸਮਾਜ ਦੇ ਮੁੱਦੇ ਚੱਕਣ ਤੇ ਸਰਕਾਰਾਂ ਦੇ ਖਿਲਾਫ ਬੋਲਣ ਦਾ ਅੰਜਾਮ ਕੀ ਹੁੰਦਾ, ਤੁਹਾਨੂੰ ਉਹ ਤਸਵੀਰ ਦਿਖਾਉਣੀ ਹੈ। ਅਸੀਂ ਇਸ ਵਕਤ ਹਲਕਾ ਤਲਵੰਡੀ ਸਾਬੋ ਦੇ ਰਾਮੇ ਪਿੰਡ ਦੇ ਵਿੱਚ ਖੜੇ ਹਾਂ, ਜਿੱਥੋਂ ਦੇ ਇੱਕ ਪੱਤਰਕਾਰ ਵੀਰ ਜਿਨ੍ਹਾਂ ਦਾ ਨਾਮ ਹੈ ਦਲਵਾਰ ਸਿੰਘ, ਜੋ ਕਿ ਲਗਾਤਾਰ ਸਰਕਾਰ ਦੀਆਂ ਜੋ ਕਮੀਆਂ ਨੇ ਉਹ ਦਿਖਾਉਂਦੇ ਸੀਗੇ। ਤਸਵੀਰ ਦਿਖਾ ਦਿੰਦੇ ਹਾਂ ਪਹਿਲਾਂ ਉਹਨਾਂ ਦੀ ਕਿ ਇਸ ਸਮੇਂ ਉਹ ਆਪਣੇ ਘਰ ਦੇ ਵਿੱਚ ਮੌਜੂਦ ਨੇ ਅਤੇ ਉਹਨਾਂ ਦੀਆਂ ਦੋਵੇਂ ਲੱਤਾਂ ਨੇ ਜਿਹੜੀਆਂ ਉਹ ਤੋੜ ਦਿੱਤੀਆਂ ਗਈਆਂ ਗੁੰਡਿਆਂ ਦੇ ਵੱਲੋਂ। ਗੁੰਡੇ ਕੌਣ ਸੀ, ਕਿਉਂ ਉਹਨਾਂ ਦੀਆਂ ਲੱਤਾਂ ਤੋੜੀਆਂ, ਕਿਉਂ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਕੀਤਾ, ਸਾਰੀ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਤੇ ਕਿਹੜੇ-ਕਿਹੜੇ ਉਹ ਕੰਮ ਸੀ ਜੋ ਉਹ ਸਰਕਾਰ ਦੇ ਲੋਕਾਂ ਦੇ ਸਾਹਮਣੇ ਰੱਖਦੇ ਸੀਗੇ। ਗੱਲਬਾਤ ਕਰਦੇ ਸਾਡੇ ਨਾਲ ਦਲਵਾਰ ਸਿੰਘ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਜੋ ਤੁਹਾਡੀ ਹਾਲਤ ਹੋਈ ਹੈ, ਇਹ ਕਦੋਂ ਵਾਪਰਦੀ ਹੈ ਘਟਨਾ, ਕੀ ਘਟਨਾ ਵਾਪਰਦੀ ਹੈ ਇਹ?
ਸਭ ਤੋਂ ਪਹਿਲਾਂ ਤਾਂ ਜੀ ਮੈਂ Lok Awaz TV ਦਾ ਧੰਨਵਾਦ ਕਰਦਾ ਜਿਹੜੇ ਮੇਰੇ ਇੱਕ ਫੋਨ 'ਤੇ ਤੁਸੀਂ ਦੁਖੀ ਦੇ ਪਾਸ ਪਹੁੰਚੇ ਹੋ।
ਜੀ।
ਅਤੇ ਇਹ ਜਿਹੜੇ ਮੇਰੀ ਘਟਨਾ ਵਾਪਰੀ ਹੈ ਜੀ, ਇਹ ਮੇਰੇ ਨਾਲ ਤਿੰਨ ਬੰਦੇ ਤਾਂ ਮੇਰੇ ਪਿੰਡ ਦੇ ਆ ਜੀ, ਕੌਰ ਸਿੰਘ ਜੀ ਪੁੱਤਰ ਦਰਬਾਰਾ ਸਿੰਘ, ਅਤੇ ਹਰਚੇਤ ਸਿੰਘ ਪੁੱਤਰ ਜੋਗਿੰਦਰ ਸਿੰਘ, ਅਲਵੇਲ ਸਿੰਘ ਪੁੱਤਰ ਜਗਸੀਰ ਸਿੰਘ, ਅਤੇ ਉਸ ਦੀ ਮਾਤਾ ਕਰਮਜੀਤ ਕੌਰ ਨਗਰ ਕੌਂਸਲ ਦੀ ਪ੍ਰਧਾਨ ਹੈ, ਵਾਈਫ ਆਫ ਜਗਸੀਰ ਸਿੰਘ, ਅਤੇ MLA Baljinder Kaur ਅਤੇ ਉਹਦਾ ਪਤੀ ਸੁਖਰਾਜ ਸਿੰਘ ਬੱਲ, ਉਹਦਾ ਪਿਤਾ ਜੀ ਦਰਸ਼ਨ ਸਿੰਘ, ਅਤੇ ਦੋ ਉਹਦੇ ਭਰਾ ਜੀ ਉਦੈਵੀਰ ਸਿੰਘ ਅਤੇ ਰਮਨਦੀਪ ਸਿੰਘ।
ਜੀ। ਜੀ। ਹੂੰ। ਜੀ। ਹੂੰ। ਜੀ। ਹੂੰ। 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 ਠੀਕ ਹੈ।
ਇਹਨਾਂ ਨੇ ਜੀ ਹਮ ਮਸ਼ਵਰਾ ਹੋ ਕੇ ਅਤੇ ਮੇਰੇ 'ਤੇ ਇਹ ਜਾਨਲੇਵਾ ਹਮਲਾ ਕਰਵਾਇਆ ਗਾ ਪਟਿਆਲੇ ਦੇ ਪਾਸ।
ਹੂੰ। ਪਟਿਆਲੇ ਕੋਲੇ।
ਹਾਂਜੀ, ਮੈਂ ਪੱਤਰਕਾਰ ਸੀਗਾ ਜੀ, ਮੈਂ ਇਹਨਾਂ ਦੀਆਂ ਖਬਰਾਂ ਲਾਉਂਦਾ ਸੀ।
ਹਾਂ। ਹੂੰ।
ਦੂਜੀ ਗੱਲ, MLA ਜੋ ਕੋਈ ਗਲਤ ਕੰਮ ਕਰਦੀ ਸੀ ਅਤੇ ਉਹ ਮੈਂ ਉਜਾਗਰ ਕਰਦਾ ਸੀ, ਪਬਲਿਕ ਪਿੱਛੇ ਬੋਲਦਾ ਸੀ, ਜਿਵੇਂ ਗੈਸ ਕਢਾਉਂਦੀ ਸੀ ਮੈਂ ਆਪਣਾ ਚੈਨਲ 'ਤੇ ਬੋਲਿਆ, ਅਤੇ ਉਸ ਤੋਂ ਬਾਅਦ ਮੰਨ ਲਓ ਵੀ ਫੇਸਬੁੱਕ 'ਤੇ ਲਿਖਦਾ ਜੀ, ਮੇਰੇ ਤੁਸੀਂ ਫੇਸਬੁੱਕ ਚੈੱਕ ਕਰ ਸਕਦੇ ਹੋ, ਦਲਵਾਰ ਸਿੱਧੂ ਦੇ ਨਾਂ 'ਤੇ ਅਤੇ ਦਲਵਾਰ ਸਿੰਘ ਦੇ ਨਾਂ 'ਤੇ ਦੋ ਮੇਰੀਆਂ ਆਈਡੀਆਂ ਚੱਲਦੀਆਂ ਸੀਗੀਆਂ।
ਹੂੰ। ਜੀ। ਹਾਂ। ਹੂੰ। ਹਾਂ।
ਅਤੇ ਕੋਈ ਵੀ ਗਲਤ ਕੰਮ ਕਰਦੀ MLA, ਕੋਈ ਜੂਆ ਖਿਡਾਉਂਦੀ, ਕੋਈ ਸੱਟਾ ਲਵਾਉਂਦੀ, ਕੋਈ ਜਿਸਮ ਫਰੌਤੀ ਦਾ ਧੰਦਾ ਚਲਾਉਂਦੀ, ਜਾਣੀ ਕਿ ਮੈਂ ਲੋਕਾਂ ਦੇ ਹੱਕ 'ਚ ਆਵਾਜ਼ ਚੱਕਣੀ ਸੀ।
ਹੂੰ। ਹੂੰ।
ਸਾਡੇ ਪੀਣ ਵਾਲਾ ਪਾਣੀ ਜੀ ਬਿਲਕੁਲ ਸੀਵਰੇਜ ਦਾ ਪਾਣੀ ਰਲ ਕੇ ਆਉਂਦਾ, 15 ਵਾਰਡ ਆ ਸਾਡੇ ਨਗਰ ਕੌਂਸਲ ਦੇ, ਉਹਦੇ ਵਿਰੁੱਧ ਬੋਲਣਾ ਵੀ 15 ਸਾਲ ਹੋ ਗਏ, 10 ਸਾਲ ਹੋ ਗਏ, ਇਹਨੂੰ ਕੋਈ ਸੁਧਾਰ ਨਹੀਂ ਰਿਹਾ, ਸੀਵਰੇਜ ਓਵਰਫਲੋ, ਕਿੰਨੀਆਂ ਬਿਮਾਰੀਆਂ ਫੈਲਣ ਦਾ ਖਤਰਾ, ਉਹਦੇ ਬਰਖਲਾਫ ਬੋਲਣਾ।
ਠੀਕ ਹੈ।
ਇਸ ਗੱਲ ਤੋਂ ਮੇਰੇ ਨਾਲ ਰੰਜਿਸ਼ ਰੱਖਦੇ ਸੀਗੇ MLA ਸਾਹਿਬ।
ਠੀਕ ਹੈ। ਹਾਂ।
ਅੱਛਾ, ਬਲਜਿੰਦਰ ਕੌਰ ਜੀ, ਹਲਕਾ ਤਲਵੰਡੀ ਸਾਬੋ।
ਹੂੰ।
ਕੌਰ ਸਿੰਘ ਸੀ ਜਿਹੜਾ ਇਹ ਮੇਰੇ ਨਾਲ ਕਿਉਂ, ਇਹ ਪਰਿਵਾਰ ਮੇਰੇ ਨਾਲ ਕਿਉਂ ਰੰਜਿਸ਼ ਰੱਖਦਾ?
ਹੂੰ।
ਪੰਜਾਬ ਸਰਕਾਰ ਦੀ 302 ਕਨਾਲਾਂ 2 ਮਰਲੇ ਜ਼ਮੀਨ ਸਾਡੇ ਇੱਥੇ ਰਾਮੇ ਤਲਵੰਡੀ ਸਾਬੋ ਰੋਡ 'ਤੇ ਹੈ ਜੀ, ਜਿਹੜੀ ਕਾਸ਼ਤ ਕਰਨ ਵਾਸਤੇ ਉਹ ਪੰਜਾਬ ਸਰਕਾਰ ਨੇ ਸ਼ਡਿਊਲ ਕਾਸਟ ਸੋਸਾਇਟੀ ਨੂੰ ਦਿੱਤੀ ਹੋਈ ਹੈ, ਉਹਦੀ ਸ਼ਡਿਊਲ ਕਾਸਟ ਸੋਸਾਇਟੀ ਰਜਿਸਟਰਡ ਹੋਈ ਵੀ ਹੈ ਅਤੇ ਸਹਿਕਾਰਤਾ ਮਹਿਕਮੇ ਦੇ ਅੰਡਰ ਉਹ ਦਿੱਤੀ ਆ ਕਾਸ਼ਤ ਕਰਨ ਵਾਸਤੇ।
ਠੀਕ ਹੈ। ਠੀਕ ਹੈ। ਹੂੰ। ਜੀ।
ਉਹਦੀ ਮੈਂ ਇਨਕੁਆਇਰੀ ਖਲਵਾਈ ਸੀ, ਜਦੋਂ ਇਹਦਾ ਕੌਰ ਸਿੰਘ ਦਾ ਪਿਤਾ ਸੀਗਾ ਦਰਬਾਰਾ ਸਿੰਘ ਸਨ of Mala Singh, ਉਹ ਜੀ ਕੁਛ ਜ਼ਮੀਨ 'ਤੇ ਨਜਾਇਜ਼ ਕਬਜ਼ਾ ਕਰਿਆ ਸੀ ਉਸਨੇ, ਅਤੇ ਉਹਦਾ ਤੁਹਾਨੂੰ ਮੈਂ ਸਬੂਤ ਦੇਊਂਗਾ ਵੀ DC ਸਾਹਿਬ ਨੇ ਆਰਡਰ ਕਰੇ ਸੀ ਨਜਾਇਜ਼ ਕਬਜ਼ਾ ਹਟਾਉਣ ਦੇ।
ਹੂੰ। ਠੀਕ ਹੈ। ਠੀਕ ਹੈ।
ਅਤੇ ਇਹ ਪਰਿਵਾਰ ਮੇਰੇ ਨਾਲ ਇਹ ਰੰਜਿਸ਼ ਰੱਖਦਾ ਸੀ, ਮੁੱਢ ਤੋਂ ਲੈ ਕੇ ਸਾਡੀ ਇਹ ਰੰਜਿਸ਼ ਚੱਲੀ ਆਉਂਦੀ ਸੀ।
ਹੂੰ।
ਤੇ ਇਸ ਗੱਲ ਕੱਲੋਂ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਮੇਰੇ 'ਤੇ ਮਤਲਬ ਹਮ ਮਸ਼ਵਰਾ ਹੋ ਕੇ ਇਹਨਾਂ ਨੇ ਸਲਾਹ ਕਰਕੇ ਤੇ ਮੇਰੇ 'ਤੇ ਪਟਿਆਲੇ ਦੇ ਕੋਲੇ ਮੈਂ ਗੱਡੀ ਚਲਾਉਂਦਾ ਸੀ ਗੈਸ ਵਾਲੀ, ਡਰਾਈਵਰ ਸੀ ਮੈਂ।
ਠੀਕ ਹੈ।
ਤੇ ਇੱਥੋਂ ਮੈਂ ਰਾਮੇ ਤੋਂ ਗੱਡੀ ਭਰੀ ਆ ਗੈਸ ਦੀ, ਉੱਤਰਾਖੰਡ ਭਗਵਾਨਪੁਰ 'ਚ ਭਗਵਾਨਪੁਰ ਪੈਂਦਾ ਜੀ ਉੱਤਰਾਖੰਡ 'ਚ, ਉੱਥੋਂ ਦੀ ਮੈਂ ਗੱਡੀ ਭਰ ਕੇ ਲੈ ਕੇ ਗਿਆ। ਜਦੋਂ ਮੈਂ ਗੱਡੀ ਖਾਲੀ ਕਰਕੇ ਆ ਰਿਹਾ ਸੀ ਤੇ ਮੈਨੂੰ ਪਿੰਡੋਂ ਵੀ ਫੋਨ ਆ ਰਹੇ ਸੀ ਵੀ ਤੇਰੇ 'ਤੇ ਹਮਲਾ ਕਰਨਗੇ, ਤੂੰ ਪਿੰਡ ਨਾ ਆ।
ਜੀ। ਅੱਛਾ।
ਤੇ ਪਰ ਮੈਂ ਪਿੰਡ ਕਿਉਂ ਨਾ ਆਵਾਂ ਜੀ, ਦੱਸੋ ਕਿੰਨਾ ਕੁ ਚਿਰ ਪਾਸੇ ਰਹਿੰਦਾ। ਮੈਂ ਪਿੰਡ ਆਉਂਦਾ ਸੀਗਾ, ਰਸਤੇ 'ਚ ਮੈਂ ਰੁਕਿਆ ਚੰਨੋ ਟੋਲ ਪਲਾਜ਼ਾ ਜਿਹੜਾ ਪੈਂਦਾ ਪਟਿਆਲੇ ਕੋਲੇ, ਉਸ ਤੋਂ ਪਟਿਆਲੇ ਵਾਲੀ ਸਾਈਡ ਇੱਕ ਸ਼ਰਮਾ ਢਾਬਾ ਪੈਂਦਾ।
ਜੀ। ਹਾਂ। ਠੀਕ ਹੈ।
ਰਾਤ ਨੂੰ ਅਸੀਂ ਦੋ ਡਰਾਈਵਰ ਹੈਗੇ, ਦੋ ਹੀ ਗੱਡੀਆਂ ਗੈਸ ਵਾਲੀਆਂ ਖਾਲੀ ਕਰਕੇ ਆਏ ਅਸੀਂ।
ਠੀਕ ਹੈ।
ਖਾਣਾ ਖੁਣਾ ਖਾ ਕੇ ਅਸੀਂ 1 ਵਜੇ ਸੁੱਤੇ ਹਾਂ, 3:30 ਵਜੇ ਮੈਨੂੰ ਜਾਗ ਆਈ ਸੁਬਾਹ, ਤਾਂ ਮੈਂ ਫਲੱਸ਼ ਗਿਆ।
ਜੀ।
ਫਲੱਸ਼ ਗਿਆ ਅਤੇ ਫਲੱਸ਼ ਜਦੋਂ ਮੈਂ ਬਾਹਰ ਨਿਕਲਿਆ, ਇਹਨਾਂ ਨੇ ਮੇਰੇ 'ਤੇ ਆ ਕੇ ਹਮਲਾ ਕਰਤਾ।
ਠੀਕ ਹੈ।
ਇਹਨਾਂ ਨੇ ਹਮਲਾ ਕਰਤਾ ਉੱਥੇ, ਫਿਰ ਮੈਂ ਹਮਲਾ ਕਰਕੇ ਮੇਰੇ 'ਤੇ ਇਹ ਭੱਜ ਗਏ, ਮੇਰੀਆਂ ਲੱਤਾਂ ਤੋੜਤੀਆਂ ਇਹਨਾਂ ਨੇ, ਉਧਰੋਂ ਮੇਰੇ ਤਿੰਨ ਦੰਦ ਤੋੜਤੇ ਜੀ, ਆਹ ਦੇਖੋ, ਅਤੇ ਅੱਖ 'ਤੇ ਮੇਰੇ ਸੱਟ ਸੀਗੀ।
ਹੂੰ।
ਅਤੇ ਉਸ ਤੋਂ ਬਾਅਦ ਇਹ ਭੱਜ ਗਏ ਜੀ ਉੱਥੋਂ। ਉੱਥੋਂ ਭੱਜ ਗਏ ਜਦੋਂ, ਅਤੇ ਮੈਂ ਉੱਥੋਂ ਵੀਡੀਓ ਵੀ ਬਣਾਈ ਮੈਂ ਕੋਈ।
ਅੱਛਾ, ਉਹ ਬੰਦੇ ਭੱਜ ਗਏ ਉੱਥੋਂ?
ਉਹ ਬੰਦੇ ਭੱਜ ਗਏ ਜੀ ਉੱਥੋਂ। ਤਿੰਨ ਗੱਡੀਆਂ ਸੀ, ਤਿੰਨ ਗੱਡੀਆਂ ਸੀ, ਘੱਟ ਤੋਂ ਘੱਟ ਲਗਭਗ 15-20 ਬੰਦੇ ਸੀਗੇ ਜੀ।
ਕਿੰਨੇ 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 ਜਾਣੇ ਸੀ ਉਹ? ਠੀਕ ਹੈ।
ਅੱਛਾ, ਉਸ ਤੋਂ ਬਾਅਦ ਮੈਂ ਕੋਈ ਗੁੰਮ ਨਹੀਂ ਹੋਇਆ, ਕੋਈ ਮੈਂ ਮਰਿਆ ਨਹੀਂ, ਮੈਂ ਜਿਉਂਦਾ ਸੀਗਾ ਜੀ। ਅਤੇ ਮੈਂ ਉੱਥੇ ਇੱਕ ਭਾਈ ਸੀ, ਮੈਨੂੰ ਨਹੀਂ ਪਤਾ ਵੀ ਉਹ ਹੋਟਲ ਵਾਲਾ ਸੀ, ਮੈਨੂੰ ਨਹੀਂ ਪਤਾ ਵੀ ਉਹ ਡਰਾਈਵਰ ਸੀ।
ਹਾਂ।
ਜਦੋਂ ਉਹ ਮੇਰੇ ਸਾਹਮਣੇ ਆ ਗਿਆ ਤਾਂ ਮੈਂ ਉਹਨੂੰ ਬੇਨਤੀ ਕੀਤੀ ਵੀ ਮੇਰੀ ਤੂੰ ਵੀਡੀਓ ਬਣਾ, ਵੀ ਮੈਂ ਬੋਲਣਾ ਗਾ।
ਹੂੰ।
ਅਤੇ ਉਹ ਕਹਿੰਦਾ ਬਾਈ ਮੈਂ ਤੇਰੀ ਵੀਡੀਓ ਬਣਾ ਦੇਣਾ, ਉਹ ਪ੍ਰੂਫ ਵੀ ਮੈਂ ਤੁਹਾਨੂੰ ਦੇਊਂਗਾ ਵੀ ਉਹਨੇ ਵੀ ਮੇਰੀ ਲੱਤਾਂ ਟੁੱਟੀਆਂ ਦੀ ਵੀਡੀਓ ਬਣਾਈ ਹੈ।
ਠੀਕ ਹੈ। ਜੀ।
ਅਤੇ ਮੈਂ ਆਖਿਆ ਮੇਰੇ ਭਰਾ ਨੂੰ, ਮੇਰੇ ਪਰਿਵਾਰ ਨੂੰ ਭੇਜ ਦੇ ਘਰੇ, ਮੈਂ ਤੁਹਾਨੂੰ ਨੰਬਰ ਦਿੰਦਾ।
ਹਾਂ।
ਮੇਰਾ ਮੋਬਾਇਲ ਉਹਨਾਂ ਨੇ ਭੰਨਤਾ। ਉਸ ਤੋਂ ਬਾਅਦ ਜੀ ਉਹਨੇ ਵੀਡੀਓ ਬਣਾਈ, ਮੈਂ ਬੋਲਿਆ, ਮੈਂ ਇਹਨਾਂ ਦੇ ਨਾਮ ਲੈਤੇ ਬਕਾਇਦਾ, ਬਲਜਿੰਦਰ ਕੌਰ ਦੇ ਪਰਿਵਾਰ ਜਿਹੜੇ ਤੁਹਾਨੂੰ ਪਹਿਲਾਂ ਨਾਮ ਗਿਣਾਏ ਆ ਮੈਂ, ਇਹ ਮੈਂ ਨਾਮ ਲਏ।
ਹੂੰ। ਜੀ।
ਪੁਲਿਸ ਨੇ ਕੀ ਕੀਤਾ, 100 ਪਸਿਆਣਾ ਥਾਣਾ ਪੈਂਦਾ ਉੱਥੇ ਪਟਿਆਲੇ ਕੋਲੇ, ਅਤੇ ਉਹਨਾਂ ਨੇ 128 ਨੰਬਰ FR ਕੱਟੀ 18/8/25 ਨੂੰ, ਠੀਕ ਹੈ ਜੀ, ਅਤੇ ਕੱਟੀ ਜੀ ਅਣਪਛਾਤਿਆਂ 'ਤੇ।
ਜੀ। ਜੀ। 128। ਹੂੰ। ਅੱਛਾ।
ਅਤੇ ਕੱਟੀ FR ਪਤਾ ਕੀ ਵੱਲੋਂ? ਹੋਟਲ ਵਾਲੇ ਵੱਲੋਂ ਜੀ।
ਹੂੰ। ਅੱਛਾ, ਜਿਹੜੇ ਬਿਆਨ ਨੇ ਉਹ ਹੋਟਲ ਵਾਲੇ ਦੇ ਲੈ ਗਏ, ਤੁਹਾਡੇ ਬਿਆਨ ਨਹੀਂ ਲਏ ਗਏ?
ਤੁਸੀਂ ਮੇਰੇ ਬਿਆਨ ਲੈ ਗਏ ਜੀ ਹਸਪਤਾਲ 'ਚ, ਹਸਪੀਟਲ 'ਚ ਲੈ ਗਏ ਮੈਨੂੰ ਸੁਬਾਹ, ਅਤੇ ਉੱਥੇ ਜਾ ਕੇ ਮੈਂ ਬਿਆਨ ਦਿੱਤੇ, ਬਕਾਇਦਾ ਉਹਨਾਂ ਨੇ ਨਾਂ ਲਿਖਾਏ, ਠੀਕ ਹੈ ਜੀ, ਵੀ ਇੰਨੇ ਬੰਦੇ ਸੀਗੇ ਅਣਪਛਾਤੇ ਇਹ, ਠੀਕ ਹੈ।
ਠੀਕ ਹੈ। ਹੂੰ।
ਦੋ ਬੰਦੇ ਨੂੰ ਉਹਨਾਂ ਨੂੰ ਮੈਂ ਜਾਣਦਾ ਸੀ, ਦੋ ਬੰਦੇ ਰਾਮਸਰੇ ਦੇ ਸੀਗੇ, ਆਹ ਨਾਲਲਾ ਪਿੰਡ ਰਾਮਸਰਾ, ਠੀਕ ਹੈ ਜੀ।
ਅੱਛਾ, ਤੁਸੀਂ ਪਛਾਣਦੇ ਸੀ ਦੋਵਾਂ ਨੂੰ? ਠੀਕ ਹੈ।
ਇੱਕ ਦਾ ਨਾਂ ਕਾਲਾ, ਇੱਕ ਦਾ ਨਾਂ ਮੈਂ ਜਾਣਦਾ ਨਹੀਂ ਉਹਨਾਂ ਨੂੰ, ਬਾਈ ਫੇਸ ਜਾਣਦਾ, ਠੀਕ ਹੈ, ਅਤੇ ਪੱਕੇ ਨਾਂ ਨਹੀਂ ਮੈਂ ਉਹਨਾਂ ਦੇ ਜਾਣਦਾ, ਅਤੇ ਮੈਂ ਸਾਹਮਣੇ ਆਉਣ ਤੋਂ ਉਹਨਾਂ ਨੂੰ ਪਛਾਣ ਸਕਦਾ।
ਜੀ।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਜੀ, ਜਦੋਂ ਮੈਂ ਮੰਨ ਲਾ ਇਹ ਨਾਂ ਲਿਖਾਤੇ, ਵੀਡੀਓ 'ਚ ਨਾਂ ਬੋਲਤੇ, ਅਤੇ ਮੇਰੇ ਵੱਲੋਂ FR ਕਿਉਂ ਨਹੀਂ ਕੱਟੀ ਗਈ?
ਹੂੰ।
ਆਹ ਅਣਪਛਾਤਿਆਂ 'ਤੇ FR ਕੱਟਣ ਦਾ ਕੀ ਮਤਲਬ?
ਕਿੰਨੇ ਅਣਪਛਾਤਿਆਂ ਉੱਤੇ FIR ਕੱਟੀ ਗਈ ਇਹ?
ਇਹ 15-20 ਲਿਖਿਆ ਜੀ ਇਹਦੇ 'ਚ।
ਅੱਛਾ, 15 ਵੀ ਲਿਖਤੇ ਆ, ਮਤਲਬ ਕਿਸੇ ਦਾ ਵੀ ਨਾਮ ਨਹੀਂ ਪਾਇਆ।
ਹਾਂ, ਗੱਡੀਆਂ ਵੀ ਤਿੰਨ ਲਿਖਤੀਆਂ ਅਤੇ ਪਰ ਨਾਮ ਕਿਸੇ ਦਾ ਨਹੀਂ ਪਾਇਆ।
ਠੀਕ ਹੈ। ਹੂੰ।
ਹੁਣ ਇਹਨਾਂ ਨੇ ਕੀ ਕੀਤਾ, ਮੇਰੇ ਭਰੋਸੇਯੋਗ ਸੂਤਰਾਂ ਤੋਂ ਮੈਨੂੰ ਪਤਾ ਲੱਗਿਆ ਵੀ ਪੰਜ ਛੇ ਬੰਦੇ ਨੇ ਪੈਸੇ ਦੇ ਕੇ ਪੁਲਿਸ ਨਾਲ ਗਾਂਢ ਸਾਂਢ ਕਰਕੇ ਪੰਜ ਛੇ ਬੰਦੇ ਜੇਲ੍ਹ 'ਚ ਛੱਡ ਕੇ ਆਏ ਇਹ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ, ਉਹ ਮੇਰੇ ਦੋਸ਼ੀ ਨਹੀਂ ਗੇ, ਮੇਰੇ ਪਿੰਡ ਦੇ ਬੰਦੇ ਆ ਉਹ, ਠੀਕ ਹੈ।
ਅੱਛਾ। ਅੱਛਾ।
ਕੁਛ ਇੱਕ ਦੋ ਕੰਮ ਦੋ ਸੁਣਿਆ ਮੈਂ ਵੀ ਦੋ ਮੰਡੀ ਦੇ ਨੇ, ਵੀ ਉਹ ਮੇਰੇ ਨਾਲ ਉਹਨਾਂ ਨਾਲ ਕੋਈ ਲੈਗਾ ਦੇਗਾ ਹੀ ਨਹੀਂ ਕੋਈ ਮੇਰੇ,
ਹੂੰ। ਠੀਕ ਹੈ, ਵੀ ਤੁਹਾਡੀ FIR ਦੇ ਵਿੱਚ ਜਿਹੜੇ ਦੋਸ਼ੀ ਭੇਜੇ ਆ ਉਹ ਤੁਸੀਂ ਕਹਿੰਦੇ ਹੋ ਕਿ ਹੈ ਹੀ ਨਹੀਂ ਸੀ ਉਹ ਬੰਦੇ।
ਉਹ ਮੇਰੇ ਦੋਸ਼ੀ ਨਹੀਂ ਗੇ ਜਿਹੜੇ ਹੁਣ ਅੱਜ ਦੀ ਤਰੀਕ ਤੱਕ ਭੇਜੇ ਆ।
ਠੀਕ ਹੈ।
ਹਾਂ, ਉਹ ਮੇਰੇ ਦੋਸ਼ੀ ਨਹੀਂ ਗੇ, ਭਾਵੇਂ ਮੈਥੋਂ ਲਿਖ ਕੇ ਲੈ ਲਓ, ਕੋਰਟ ਲਿਖ ਕੇ ਲੈ ਲੇ, ਫਿਰ ਮੈਨੂੰ ਜੇ ਉਹ ਕਹਿੰਦੇ, ਇਹ ਕਹਿੰਦੇ ਆ ਵੀ ਉਹਨਾਂ ਨੇ ਲੱਤਾਂ ਇਹਨਾਂ ਦੀਆਂ ਤੋੜੀਆਂ, ਮੈਨੂੰ ਉਹਨਾਂ ਦੀ ਲੋਕੇਸ਼ਨ ਦੇ ਦੇਣ ਉਸ ਤਰੀਕੇ ਦੀ, ਉੱਥੋਂ ਦੀ ਪਸਿਆਣੇ ਦੀ, ਆਪਣੇ ਟੋਲ ਪਲਾਈ, ਚੰਨੋ ਟੋਲ ਪਲਾਈ ਦੀ ਉਸ ਤਰੀਕੇ ਦੀ ਮੈਨੂੰ ਲੋਕੇਸ਼ਨ ਦੇ ਦੇਣ ਮੋਬਾਈਲ ਦੀ ਉਹਨਾਂ ਦੇ ਦੀ।
ਹੂੰ। ਅੱਛਾ, ਜਿਹੜੇ ਤੁਸੀਂ ਇਲਜ਼ਾਮ ਲਗਾ ਰਹੇ ਹੋ, MLA ਉੱਤੇ ਇਲਜ਼ਾਮ ਲਾ ਰਹੇ ਹੋ, ਉਹਨਾਂ ਦੇ ਪਰਿਵਾਰ ਤੇ ਲਾ ਰਹੇ ਹੋ, ਤੁਹਾਡੇ ਕੋਲੇ ਸਬੂਤ ਕੀ ਹੈ ਵੀ ਉਹਨਾਂ ਨੇ ਸਾਰਾ ਕੁਝ ਕਰਵਾਇਆ ਇਹ?
ਬਾਈ ਜੀ, ਜਦੋਂ ਮੈਂ ਉਹਨਾਂ ਦੇ ਵਿਰੁੱਧ ਬੋਲਦਾ ਸੀ, ਸਭ ਤੋਂ ਪਹਿਲਾਂ ਮੈਂ RMB channel ਤੇ interview ਦੇ ਕੇ ਆਇਆ ਠੀਕ ਹੈ ਜੀ, ਵੀ ਇਸ ਤਰ੍ਹਾਂ ਕਰਕੇ ਗੈਸ ਕਢਾ ਰਹੇ ਆ, ਮੈਂ ਆਪਣਾ ਵੀ ਇੱਥੇ ਖਤਰਾ ਹੈ, ਅੱਗ ਲੱਗ ਸਕਦੀ ਹੈ।
ਜੀ,
ਹਾਂਜੀ, ਤੇ ਉਸ ਤੋਂ ਬਾਅਦ ਅੱਗ ਲੱਗੀ ਵੀ ਜੈਪੁਰ, ਅੱਗ ਲੱਗੀ ਰਾਜਸਥਾਨ 'ਚ, ਕਿੰਨਾ ਪਬਲਿਕ ਦਾ ਨੁਕਸਾਨ ਹੋਇਆ। ਅੱਛਾ ਜੀ, ਉਸ ਤੋਂ ਬਾਅਦ ਹੁਣ ਹੁਸ਼ਿਆਰਪੁਰ ਲਗਭਗ 40 ਬੰਦਿਆਂ ਦਾ ਪਬਲਿਕ ਦਾ ਨੁਕਸਾਨ ਹੋਇਆ, ਗੈਸ ਹਾਦਸਾ ਹੋਇਆ ਨਾ ਜੀ। ਉਸ ਤੋਂ ਵੀ ਇਹਨਾਂ ਨੇ ਸਬਕ ਨਹੀਂ ਲਿਆ। ਹੁਣ ਵੀ ਮੇਰੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਹੁਣ ਵੀ ਰਾਤ ਨੂੰ ਇੱਥੇ ਰਾਮੇ ਗੈਸ ਨਿਕਲਦੀ ਹੈ।
ਅੱਛਾ,
ਜਿਹੜਾ ਪ੍ਰਸ਼ਾਸਨ ਹੈ ਬੇਖਬਰ ਹੈ, ਕਿਉਂ ਇਹਨਾਂ ਕੋਲੇ ਪੈਸੇ ਜਾਂਦੇ ਨੇ, ਬੇਖਬਰ ਤਾਂ ਆਪੇ ਹੀ ਹੈ। MLA ਕੋਲੇ ਪੈਸੇ ਚੜਾਵਾ ਚੜ੍ਹਦਾ, ਉਹ ਵੀ ਬੇਖਬਰ ਆਪੇ ਹੀ ਹੈ। ਠੀਕ ਹੈ ਜੀ, ਆਹ ਗੱਲਾਂ ਮੈਂ ਬੋਲਦਾ ਸੀ, ਇਹ ਗੱਲਾਂ ਤੋਂ ਮੈਨੂੰ ਰੰਜਿਸ਼ 'ਚ ਆ ਕੇ ਇਹਨਾਂ ਨੇ ਸਭ ਕੁਝ ਕੀਤਾ।
ਠੀਕ ਹੈ।
ਠੀਕ ਹੈ ਜੀ, ਹੁਣ ਤੁਸੀਂ ਦੱਸੋ, ਸਾਡੇ ਪਾਣੀ ਗੰਦਾ ਆਈ ਜਾਂਦਾ, ਨਗਰ ਕੌਂਸਲ ਦੀ ਤੇ MLA ਦੀ ਜੋ ਪੀਣ ਵਾਲਾ ਪਾਣੀ ਗੰਦਾ ਆਉਂਦਾ, ਨਗਰ ਕੌਂਸਲ ਦੀ ਤੇ MLA ਦੀ ਜ਼ਿੰਮੇਵਾਰੀ ਨਹੀਂ ਬਣਦੀ ਉਹਨੂੰ ਸਹੀ ਕਰਾਉਣ ਦੀ?
ਜੀ
ਸੀਵਰੇਜ ਓਵਰਫਲੋ ਹੁੰਦਾ, ਕਿੰਨੀਆਂ ਘਾਤਕ ਬਿਮਾਰੀਆਂ ਪਬਲਿਕ ਨੂੰ ਫੈਲ ਸਕਦੀਆਂ, ਨਗਰ ਕੌਂਸਲ ਦੀ ਤੇ MLA ਦੀ ਜ਼ਿੰਮੇਵਾਰੀ ਨਹੀਂ ਬਣਦੀ? ਉਹ ਚੀਜ਼ਾਂ ਮੈਂ ਬੋਲਦਾ ਸੀ ਜਿਹੜੀਆਂ ਪਬਲਿਕ ਦੇ ਹਿੱਤ 'ਚ, ਠੀਕ ਹੈ, ਸੇਵਾ।
ਅੱਛਾ, ਤੁਹਾਨੂੰ ਕਦੇ ਇਹਨਾਂ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੇ ਸਾਰਾ ਕੁਝ ਸਾਜ਼ਿਸ਼ ਕੀਤੀ ਹੈ, ਪਰ ਇਸ ਤੋਂ ਪਹਿਲਾਂ ਇੱਕਦਮ ਕੋਈ ਕਿਸੇ ਦੇ ਲੱਤਾਂ ਤੋੜ ਦੇਵੇ, ਇਹ ਤੇ ਮਤਲਬ ਲੋਕ ਗੱਲ ਮੰਨਣਗੇ ਨਹੀਂ ਤੁਹਾਡੀ ਕਿ ਸਿੱਧਾ ਆ ਕੇ ਲੱਤਾਂ ਤੋੜ ਦੇਣ।
ਹਾਂ,
ਪਹਿਲਾਂ ਕਦੇ ਕੋਈ ਸਮਝਾਇਆ ਹੋਵੇ ਜਾਂ ਰੋਕਿਆ ਹੋਵੇ ਤੁਹਾਨੂੰ, ਕਦੇ ਕਿਹਾ ਕੋਈ ਇਹਨਾਂ ਨੇ ਪਹਿਲਾਂ?
ਮੇਰੇ ਕੋਲ ਜੀ ਮੁਲਾਜ਼ਮ ਘਰੇ ਵੀ ਆਉਂਦੇ ਰਹੇ ਆ, ਮੇਰੇ ਅਫਸਰ ਮੈਨੂੰ ਬੁਲਾਉਂਦੇ ਵੀ ਰਹੇ ਆ ਵੀ ਤੂੰ ਚੁੱਪ ਕਰ ਜਾ, ਠੀਕ ਹੈ, ਤੇ ਤੇਰਾ ਬਣਦਾ ਹਿੱਸਾ ਘਰੇ ਆ ਜਾ ਕਰੂਗਾ, ਤੂੰ ਚੁੱਪ ਕਰ ਜਾ।
ਅੱਛਾ, ਅੱਛਾ
ਮੈਂ ਕਿਹਾ ਵੀ ਮੈਂ ਨਹੀਂ ਚੁੱਪ ਕਰਦਾ, ਮੈਂ ਸੱਚ ਬੋਲੂੰਗਾ। ਮੈਂ ਆਫਰਾਂ ਵੀ ਕੀਤੀਆਂ ਗਈਆਂ।
ਅੱਛਾ, ਤੁਹਾਨੂੰ ਆਫਰ ਵੀ ਕੀਤੀ ਗਈ ਹੈ?
ਫਿਰ ਇੱਕ ਸੱਚ ਆਹ ਗੁੰਡਾ ਟੈਕਸ ਵਸੂਲਣ ਲੱਗ ਗਏ ਰਿਫਾਈਨਰੀ 'ਚ, ਉਹਦੇ ਵਿਰੁੱਧ ਮੈਂ ਆਵਾਜ਼ ਉਠਾਈ। ਜੀ ਪੰਜਾਬ ਹਰਿਆਣਾ ਹਿਮਾਚਲ ਨਿਊਜ਼ ਜਿਹੜਾ ਹੈਗਾ ਗਾ, ਤੇ ਜੋਸ਼ੀ ਸਾਹਿਬ ਉਹਦੇ ਪੱਤਰਕਾਰ ਹੈ, ਉਹ ਮੇਰੇ ਕੋਲ ਘਰੇ ਆ ਕੇ ਮੇਰੀ ਇੰਟਰਵਿਊ ਲੈ ਕੇ ਗਏ ਆ।
ਠੀਕ ਹੈ,
ਉਸ ਤੋਂ ਬਾਅਦ ਉੱਥੇ ਹੁਣ ਕੋਈ ਗੁੰਡਾ ਟੈਕਸ ਨਹੀਂ, ਮੈਂ ਝੂਠ ਨਹੀਂ ਮੈਂ ਬੋਲਦਾ, ਜੋ ਉਸ ਟਾਈਮ ਗੁੰਡਾ ਟੈਕਸ ਸੀਗਾ, ਜਦੋਂ ਮੈਂ ਬੋਲਿਆ, ਫੇਸਬੁੱਕ 'ਤੇ ਵੀ ਲਿਖਿਆ, ਮੋਬਾਈਲਾਂ ਲੈ ਵੀ ਹੋਇਆ ਤੇ ਚੈਨਲ 'ਤੇ ਹੀ ਬੋਲਿਆ। ਉਸ ਤੋਂ ਬਾਅਦ ਮੁੱਖ ਮੰਤਰੀ ਨੂੰ ਸ਼ਿਕਾਇਤ ਕਰੀ ਰਿਫਾਈਨਰੀ ਨੇ।
ਠੀਕ ਹੈ।
ਹੁਣ ਉੱਥੇ ਸੁੱਤੀ ਗੰਗਾ ਵਸਦੀ ਆ, ਕੋਈ ਗੁੰਡਾ ਟੈਕਸ ਨਹੀਂਗਾ। ਉਹ ਉਹਦੇ ਭੱਜ ਕੇ ਗਏ ਨਹੀਂ, ਉੱਥੇ ਗੁੰਡੇ ਬਿਠਾਤੇ ਸੀ ਉਹਨੇ ਆਪਦੇ। ਉਹ ਚੀਜ਼ਾਂ ਦੀ ਇਹ ਰੰਜਿਸ਼ ਰੱਖਦੀ ਸੀ MLA ਮੇਰੇ ਨਾਲ।
ਉਸ ਚੀਜ਼ ਤੋਂ ਲੱਗਦਾ।
ਹਾਂ,
ਹਾਂ, ਹੁਣ ਇੱਕ ਮਹੀਨੇ ਦੇ ਵਿੱਚ ਹੁਣ ਤੱਕ ਤੁਹਾਡੇ ਕੋਲੇ ਦੁਬਾਰੇ ਪ੍ਰਸ਼ਾਸਨ ਆਇਆ ਤੁਹਾਨੂੰ ਕੋਈ ਪੁੱਛਣ? ਜਿਵੇਂ ਤੁਸੀਂ ਬਿਆਨ ਆਖਿਆ ਕਿ ਮੈਂ ਬਿਆਨ ਦਿੱਤੇ ਹੈ, ਉਹਦੇ ਉੱਤੇ FIR ਨਹੀਂ ਹੋਈ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਤੁਸੀਂ ਕਿਹਾ ਹੋਵੇ ਕਿ ਭਾਈ FIR ਤੇ ਮੇਰੇ ਬਿਆਨਾਂ ਤੇ ਕੱਟੋ, ਮੇਰੇ ਨਾਲ ਘਟਨਾ ਵਾਪਰੀ ਹੈ?
SHO ਨੂੰ ਜੀ ਮੈਂ ਫੋਨ ਕਰਿਆ, ਪਹਿਲਾਂ ਤਾਂ ਮੇਰੇ ਭਰਾ ਨੇ ਫੋਨ ਕਰਿਆ ਵੀ ਜੀ ਜੋ ਬੰਦੇ ਤੁਸੀਂ ਅਰੈਸਟ ਕੀਤੇ ਹੈ ਸਾਨੂੰ ਉਹਨਾਂ ਦੇ ਨਾਂ ਦਿਓ।
ਹਾਂ ਜੀ,
ਅੱਜ ਤੱਕ ਉਹਨਾਂ ਨੇ ਨਾਂ ਨਹੀਂ ਦਿੱਤੇ।
ਠੀਕ ਹੈ
ਦੂਜੀ ਗੱਲ, ਮੈਂ ਵੀ ਫੋਨ ਕੀਤਾ, ਮੈਂ ਕਿਹਾ ਜੋ ਬੰਦੇ ਤੁਸੀਂ ਅਰੈਸਟ ਕਰਿਆ ਉਹਨਾਂ ਦੇ ਨਾਂ ਤਾਂ ਭੇਜ ਦਿਓ ਸਾਨੂੰ, ਜਾਂ ਕੋਈ ਗੱਡੀ ਪਾਈ ਹੈ ਉਹ ਸਾਨੂੰ WhatsApp 'ਤੇ ਭੇਜ ਦਿਓ। ਹੁਣ ਮੈਂ ਜੀ ਤੁਰ ਤਾਂ ਸਕਦਾ ਨਹੀਂ, ਤੁਹਾਡੇ ਸਾਹਮਣੇ ਮੇਰੀਆਂ ਦੋਨੇ ਲੱਤਾਂ ਟੁੱਟੀਆਂ ਪਈਆਂ।
ਜੀ।
ਹੈਂਜੀ, ਅਤੇ ਫੋਨ 'ਤੇ ਕਹੂੰਗਾ ਨਾ ਜੀ SHO ਸਾਹਿਬ ਨੂੰ, ਅਤੇ SHO ਸਾਹਿਬ ਨੇ ਅਜੇ ਤੱਕ ਨਹੀਂ ਭੇਜੇ।
ਅੱਛਾ, ਤੁਹਾਨੂੰ ਇਹ ਨਹੀਂ ਪਤਾ ਕਿ ਕਿਹਨੂੰ ਫੜਿਆ ਕਿਹਨੂੰ ਛੱਡਿਆ ਕੁਝ ਨਹੀਂ ਪਤਾ।
ਹਾਂ, ਹੁਣ ਤੁਸੀਂ ਆਪ, ਹਾਂ, ਮੈਨੂੰ ਤਾਂ ਭਰੋਸੇ ਸੂਤਰਾਂ ਤੋਂ ਪਤਾ ਲੱਗਦਾ ਪਿੰਡ 'ਚੋਂ, ਜਿਹੜਾ ਕੋਈ ਮਿਲਣ ਆਉਂਦਾ ਬੰਦਾ, ਪਤਾ ਲੈਣ ਆਉਂਦਾ ਮੇਰਾ, ਵੀ ਆਹ ਬੰਦੇ ਭੇਜਤੇ, ਉਹਨਾਂ ਬੰਦੇ ਨੇ ਮੇਰੇ ਲੱਗ ਦੇ ਕਿ ਮੇਰੇ ਪਿੰਡ ਦੇ ਬੰਦੇ, ਮੈਨੂੰ ਪਤਾ ਵੀ ਮੈਨੂੰ ਕੁਛ ਕਰ ਸਕਦੇ ਕਿ ਨਹੀਂ ਕਰ ਸਕਦੇ।
ਹੂੰ ਹੂੰ।
ਮੇਰੇ ਤਾਂ ਉਹ ਦੋਸ਼ੀ ਨਹੀਂ ਗੇ ਜਿਹੜੇ ਅੱਜ ਦੀ ਤਰੀਕ ਤੱਕ ਭੇਜੇ ਆ ਉਹ। ਹਾਂਜੀ,
ਅੱਛਾ, ਜਦੋਂ ਤੁਸੀਂ ਮਤਲਬ ਖਬਰਾਂ ਲਾਉਂਦੇ ਸੀਗੇ ਜਾਂ ਕੁਝ ਵੀ ਕਰਦੇ ਸੀ, ਆਵਾਜ਼ ਚੱਕਦੇ ਸੀਗੇ, ਉਦੋਂ ਤੁਹਾਨੂੰ ਪਤਾ ਸੀ ਵੀ ਆਹ ਕੁਝ ਤੁਹਾਡੇ ਨਾਲ ਵਾਪਰ ਸਕਦਾ ਹੈ?
ਵਾਪਰ ਸਕਦਾ ਜੀ। ਆ ਮੇਰੇ ਅਸੀਂ ਦੋ ਹੀ ਮੀਆਂ ਬੀਬੀਆਂ, ਸਾਡੇ ਬੱਚਾ ਹੈ ਨਹੀਂਗਾ ਜੀ।
ਠੀਕ ਹੈ।
ਆਹ ਮੇਰੇ ਘਰ ਵਾਲੀ ਹੈ, ਮੇਰੇ ਘਰ ਵਾਲੀ ਨੂੰ ਵੀ ਬਕਾਇਦਾ ਮੈਂ ਦੱਸਿਆ ਵੀ ਮੇਰੇ ਤੇ ਕਿਸੇ ਟਾਈਮ ਵੀ ਹਮਲਾ ਹੋ ਸਕਦਾ।
ਹੂੰ
ਤੇ ਤਿੰਨ ਚਾਰ ਬੰਦੇ ਤਾਂ ਇੱਕ ਆ ਬੁੜੀ, ਇਹਨਾਂ ਦਾ ਨਾਂ ਲਿਆ ਸੀ ਮੇਰੇ ਪਿੰਡ ਵਾਲਿਆਂ ਦਾ, ਕੌਰ ਸਿੰਘ, ਹਰਚੇਤ, ਅਲਵੇਲ ਤੇ ਉਹਦੀ ਮਾਤਾ ਕਰਮਜੀਤ ਕੌਰ, ਤੇ ਇੱਕ MLA ਦਾ ਪਰਿਵਾਰ ਤੇ ਉਹਦੇ ਘਰ ਵਾਲਾ MLA ਤੇ ਉਹਦਾ ਪਿਓ, ਸਾਰੇ ਭਰਾ ਆਹ ਬੈਠੇ ਮੇਰੇ ਘਰ ਦੇ।
ਹੂੰ ਹੂੰ। ਅੱਛਾ। ਹਾਂ,
ਪਹਿਲਾਂ ਮੈਂ ਦੱਸਿਆ ਸੀਗਾ ਵੀ ਇਹ ਕਿਸੇ ਵੀ ਟਾਈਮ ਮੇਰੇ ਤੇ ਹਮਲਾ ਕਰਾ ਸਕਦੇ ਆ, ਜੇ ਮੇਰੀ ਮੌਤ ਤੱਕ ਵੀ ਹੋ ਗਈ ਤਾਂ ਇਹ ਇਹਨਾਂ ਤੇ ਕਾਰਵਾਈ ਕਰਵਾਉਣੀ ਆ। ਆਹ ਬੈਠੀ ਆ, ਤੁਸੀਂ ਇਹਨਾਂ ਨੂੰ ਪੁੱਛ ਲਓ।
ਠੀਕ ਹੈ।
ਮੈਂ ਪਹਿਲਾਂ ਜਦੋਂ ਦਾ ਬੋਲਣ ਲੱਗਾ ਸੀ ਉਦੋਂ ਦਾ ਇਹਨਾਂ ਨੂੰ ਦੱਸਿਆ ਹੋਇਆ ਜੀ।
ਹੂੰ।
ਹਾਂ,
ਤੁਹਾਡੀ ਕਦੇ MLA ਨਾਲ ਗੱਲਬਾਤ ਹੋਈ ਇਸ ਮਾਮਲੇ ਤੇ ਪਹਿਲਾਂ ਕਦੇ?
MLA ਨੇ ਮੈਨੂੰ ਘਰੇ ਬੁਲਾਇਆ ਸੀਗਾ ਜੀ, ਮੈਨੂੰ ਆਂਹਦੀ ਵੀ ਬੋਲਣਾ, ਮੈਂ ਕਿਹਾ ਜੀ ਸੱਚ ਦਾ ਮੈਂ ਬੋਲੂੰਗਾ, ਠੀਕ ਹੈ।
ਅੱਛਾ। ਹਾਂ। ਅੱਛਾ, ਤੁਹਾਨੂੰ ਬੁਲਾਇਆ ਸੀ ਘਰੇ?
ਹਾਂ, ਗੰਦਾ ਅਸੀਂ ਪਾਣੀ ਪੀ ਜਾਂਦੇ ਹਾਂ, ਲੋਕ ਮੰਨ ਲਾ ਵੀ ਪਿੰਡ ਦੇ ਮੈਨੂੰ ਕਹਿੰਦੇ ਆ ਕਿ ਕਰਾ ਭਾਈ ਆਹ, ਠੀਕ ਹੈ।
ਹੂੰ ਹੂੰ
ਅਤੇ ਮੈਂ ਕਿਹਾ ਵੀ ਮੈਂ ਸੱਚ ਬੋਲੇ ਬਿਨਾਂ ਨਹੀਂ ਹਟਦਾ, ਠੀਕ ਹੈ।
ਹੂੰ।
ਡਿਪਟੀ ਦੇ ਥਰੂ ਬੁਲਾਇਆ ਸੀ ਮੈਨੂੰ ਤਲਵੰਡੀ ਸਾਬੋ ਦੇ, ਅੱਜ ਵੀ ਡਿਪਟੀ ਰਜੇਸ਼ ਨੇ ਹੀ ਉੱਥੇ ਉਹੀ ਨੇਗੇ, ਉਹਨਾਂ ਥਰੂ ਮੈਨੂੰ ਬੁਲਾਇਆ ਸੀ।
ਠੀਕ ਹੈ।
ਡਿਪਟੀ ਸਾਹਿਬ ਮੇਰੇ ਨਾਲ ਗਏ ਸੀਗੇ, ਠੀਕ ਹੈ ਜੀ। ਮੈਂ ਜਾ ਕੇ ਵੀ ਆਇਆ ਗਾ, ਮੈਨੂੰ ਘਰੇ ਕਹਿੰਦੇ ਤੂੰ ਜਾ ਕੇ ਤਾਂ, ਉਹ ਕਾਫੀ ਟਾਈਮ ਦੀ ਗੱਲ ਹੈ।
ਹੂੰ। ਤੁਹਾਨੂੰ ਕਿਸੇ ਨੇ ਵੈਸੇ ਧਮਕੀ ਦਿੱਤੀ ਹੋਵੇ ਕਦੇ ਕਿ ਤੁਹਾਡੇ ਤੇਰਾ ਹਸ਼ਰ ਬੁਰਾ ਕਰਾਂਗੇ ਜਾਂ ਇੱਦਾਂ ਕੁਝ ਕਿਹਾ ਕਿ?
ਨਹੀਂ, ਇਹੋ ਜਿਹੀ ਧਮਕੀ ਨਹੀਂ ਮੈਨੂੰ ਕਿਸੇ ਨੇ ਦਿੱਤੀ, ਪਰ ਜਿਸ ਦਿਨ ਮੇਰੇ 'ਤੇ ਇਹ ਹਮਲਾ ਹੋਇਆ ਸੁਬਾਹ, ਉਸ ਟਾਈਮ ਪਹਿਲਾਂ ਮੈਨੂੰ ਫੋਨ ਆਉਂਦੇ ਰਹੇ 2 ਦਿਨ ਵੀ ਤੂੰ ਪਿੰਡ ਨਾ ਆ, ਤੇਰੇ 'ਤੇ ਹਮਲਾ ਹੋਊਗਾ।
ਹੂੰ।
ਤੁਸੀਂ ਮੇਰਾ ਮੋਬਾਇਲ ਨੰਬਰ ਹੈ 98770 51325।
ਕੌਣ ਕੌਣ ਕਰਦਾ ਰਿਹਾ ਫੋਨ ਤੁਹਾਨੂੰ ਉਹ?
ਮੈਨੂੰ ਪਿੰਡ 'ਚੋਂ ਜੀ ਮੇਰੇ ਦੋਸਤ ਮਿੱਤਰ ਵੀ ਤੂੰ ਪਿੰਡ ਨਾ ਆ, ਵੀ ਤੇਰੇ 'ਤੇ ਹਮਲਾ ਕਰਨਗੇ।
ਪਿੰਡ? ਠੀਕ ਹੈ। ਵੀ ਗੱਲ ਫੈਲ ਫੈਲ ਗਈ ਸੀ ਗੱਲ ਪਹਿਲਾਂ ਇੱਥੇ।
ਹਾਂ, ਵੀ ਤੇਰੇ 'ਤੇ ਹਮਲਾ ਕਰਨਗੇ ਅਤੇ ਤੂੰ ਪਿੰਡ ਨਾ ਆ।
ਹੂੰ।
ਹਾਂਜੀ, ਅਤੇ ਮੈਂ ਆਖਿਆ ਵੀ ਪਿੰਡ ਮੈਂ ਕਿੰਨਾ, ਮੇਰਾ ਪਿੰਡ ਆ, ਮੈਂ ਕਿਵੇਂ ਨਾ ਆਵਾਂ, ਕਿੰਨਾ ਚਿਰ ਨਾ ਆਵਾਂ।
ਹਾਂ,
ਦੂਜੀ ਗੱਲ, ਗੱਡੀ ਦੀ ਉਹ ਹੈ ਜੀ ਚੈੱਕ ਲਿਸਟ ਕੱਢੀ, ਗੱਡੀ ਦੀ ਚੈੱਕ ਲਿਸਟ ਹੈ, ਉਹ ਬਠਿੰਡੇ ਦੀ ਦਿੱਤੀ ਹੋਈ ਸੀ ਇੱਥੋਂ ਦੀ। ਅਤੇ ਮੈਂ ਗੱਡੀ ਮੰਨ ਲਓ ਹੋਰ ਪਲਾਂਟ 'ਚ ਕਿਵੇਂ ਲੈ ਕੇ ਵਗ ਜਾਂ, ਉੱਥੇ ਮੇਰੀ ਗੱਡੀ ਲੋਡ ਕਿਵੇਂ ਹੋਊ ਦੱਸੋ?
ਠੀਕ ਹੈ। ਹੂੰ।
ਜਦੋਂ ਗੱਡੀ ਦੀ ਚੈੱਕ ਲਿਸਟ ਉਹਨਾਂ ਨੇ ਖਾਲੀ ਕਰਕੇ ਉਹਦੇ ਬਠਿੰਡਾ ਲਿਖਿਆ ਹੋਇਆ, ਠੀਕ ਹੈ ਜੀ।
ਹਾਂ, ਤੁਸੀਂ ਬਠਿੰਡੇ ਆਉਣੇ ਆਉਣੇ।
ਇਹਨੂੰ ਬਠਿੰਡਾ ਪਲਾਂਟ, ਰਾਮਾ ਪਲਾਂਟ ਨੂੰ ਬਠਿੰਡਾ ਪਲਾਂਟ ਕਹਿੰਦੇ ਆ ਇਹ HP ਵਾਲੇ। ਅੱਛਾ, ਆਪਣਾ ਉਹ ਜਦੋਂ ਬਠਿੰਡੇ ਉਹਨਾਂ ਨੇ ਦੇਤੀ ਗੱਡੀ, ਆਹ ਦੇਖੋ ਜੀ ਚੈੱਕ ਲਿਸਟ ਹੈ, ਆਹ ਲਿਖਿਆ ਮੇਰੇ ਸਾਈਨ ਹੋਇਆ ਬਕਾਇਦਾ, ਆਹ ਲੋਡਿੰਗ ਪਲਾਂਟ ਬਠਿੰਡਾ।
ਬਠਿੰਡਾ, ਠੀਕ।
ਜਦੋਂ ਉਹਨਾਂ ਨੇ ਬਠਿੰਡੇ ਗੱਡੀ ਦੇਤੀ ਅਤੇ ਮੈਂ ਹੋਰ ਪਲਾਂਟ 'ਚ ਕਿਵੇਂ ਲੈ ਕੇ ਜਾ ਸਕਦਾ ਜੀ ਇਹਨੂੰ?
ਹੂੰ।
ਉੱਥੋਂ ਲੋਡਿੰਗ ਨਹੀਂ ਹੁੰਦੀ, ਤਾਂ ਕਰਕੇ ਮੈਂ ਬਠਿੰਡੇ ਆਇਆ।
ਅੱਛਾ, ਜਦੋਂ ਤੁਹਾਡੀ ਕੁੱਟਮਾਰ ਹੋ ਰਹੀ ਸੀ, ਤੁਹਾਨੂੰ ਉਹਨਾਂ ਜਦੋਂ ਕੁੱਟ ਰਹੇ ਵਿਅਕਤੀਆਂ ਵੱਲੋਂ ਕੁਝ ਕਿਹਾ ਹੋਵੇ ਤੁਹਾਨੂੰ ਉਹਨਾਂ ਨੇ ਕੁਝ ਉਸ ਸਮੇਂ ਦੀ ਗੱਲਬਾਤ?
ਉਹ ਆ ਕੇ ਕੁਛ ਨਹੀਂ ਬੋਲੇ ਜੀ। ਜਦੋਂ ਫਲੱਸ਼ ਚੋਂ ਨਿਕਲਿਆ, ਇੱਕ ਗੋਰਾ, ਹਨੇਰਾ ਸੀ ਉੱਥੇ, ਕੈਮਰੇ ਵੀ ਨਹੀਂ ਲੱਗੇ ਉੱਥੇ, ਕੈਮਰੇ ਵੀ ਪੁਲਿਸ ਨੇ ਆ ਕੇ ਹੁਣ ਲਵਾਏ ਆ ਉੱਥੇ।
ਹੂੰ। ਠੀਕ ਹੈ।
ਅੱਛਾ, ਇੱਕ ਬੰਦਾ ਮੈਨੂੰ ਐ ਭੱਜ ਕੇ ਮੇਰੇ ਵੀ ਨਹੀਂ, ਜਦੋਂ ਅੱਜ ਆ ਕੇ ਮੇਰੇ ਨਾਲ ਜਫੋ ਜਫੀ ਹੋਣ ਲੱਗ ਗਿਆ, ਜਫੋ ਜਫੀ, ਕੁਛ ਬੋਲਿਆ ਨਹੀਂ ਉਹ, ਮੈਂ ਉਹਨੂੰ ਜਫੋ ਜਫੀ ਹੋਣ ਲੱਗ ਗਿਆ। ਐਸਾ 'ਚ ਮੇਰੇ ਉਹਨੇ ਡਾਂਗ ਮਾਰੀ, ਨਾਲੇ ਤਾਂ ਉਹ ਅੱਖ 'ਤੇ ਵੱਜੀ, ਨਾਲੇ ਆਹ ਦੰਦ ਤਿੰਨ ਟੁੱਟ ਗਏ।
ਅੱਛਾ।
ਉਸ ਤੋਂ ਬਾਅਦ ਮੈਂ ਡਿੱਗ ਪਿਆ ਅਤੇ ਮੈਂ ਰੌਲਾ ਪਾਉਣ ਲੱਗ ਗਿਆ। ਉਹ ਮੈਨੂੰ ਕੁਛ ਨਹੀਂ ਬੋਲੇ। ਇੱਕ ਮਗਰ ਖੜਾ ਬੰਦਾ ਜਿਹੜਾ ਤੁਹਾਨੂੰ ਮੈਂ ਕਹਿੰਦਾ ਵੀ ਰਾਮਸਰੇ ਪਿੰਡ ਦੇ ਦੋ ਬੰਦੇ ਸੀਗੇ, ਮਗਰ ਖੜਾ ਬੰਦਾ ਬੋਲਦਾ, ਕਹਿੰਦਾ ਇਹਨੂੰ ਮਾਰਨਾ ਨਹੀਂ, ਇੱਕ ਤਾਂ ਆਪਣੇ ਸਿਰ ਕਤਲ ਪੈ ਜੂਗਾ, ਇੱਕ ਕਹਿੰਦਾ ਵੀ ਇਹਦੇ ਜਵਾਕ ਤੱਕ ਮਾਰਾਂਗੇ ਇਹਨੂੰ ਕਹਦੇ, ਠੀਕ ਹੈ।
ਅੱਛਾ। ਅੱਛਾ।
ਉੱਥੋਂ ਮੈਂ ਉਹਦੀ ਆਵਾਜ਼ ਪਛਾਣੀ ਹੈ, ਪਿੱਛੇ ਖੜੇ ਦੀ ਨਾ ਮੇਰੇ ਪਿੱਠ 'ਤੇ ਉੱਧਰ, ਉੱਥੋਂ ਆਵਾਜ਼ ਪਛਾਣ ਲਈ ਉਸ ਬੰਦੇ ਦੀ, ਆਹ ਬੰਦਾ ਨਾਲ ਹੈ।
ਠੀਕ ਹੈ। ਹੂੰ।
ਹੈਂ,
ਜਦੋਂ ਫਿਰ ਤੁਹਾਡੇ ਵਾਰ ਕਿੰਨੇ ਵਾਰ ਕੀਤੇ, ਕਿਸ ਕਾਹਦੇ ਨਾਲ ਤੁਹਾਨੂੰ ਕੁੱਟਿਆ ਗਿਆ ਇਹ?
ਇਹ ਜੀ ਮੇਰੇ ਰਾੜ ਮਾਰੀ, ਸੋਟੀਆਂ, ਤਿੰਨ ਬੰਦਿਆਂ ਨੇ ਮੈਨੂੰ ਉਹ ਕਰਿਆ, ਬਾਕੀ ਪਿੱਛੇ ਖੜੇ ਰਹੇ ਆ।
ਠੀਕ ਹੈ।
ਠੀਕ ਹੈ, ਵੀ ਜੇ ਉੱਤੋਂ ਦੀ ਪੈਣ ਲੱਗਿਆ ਤਾਂ ਫੇਰ ਆਵਾਂਗੇ ਆਪਾਂ। ਤੇ ਉਹ ਪਿੱਛੇ ਗਏ, ਤਿੰਨ ਬੰਦਿਆਂ ਨੇ, ਇੱਕ ਨੇ ਤਾਂ ਨੱਪੀ ਰੱਖਿਆ ਤੇ ਇਹ ਦੋ ਨੇ ਮੰਨ ਲਾ ਵੀ ਇੱਕ ਨੇ ਡਾਂਗਾ ਮਾਰੀਆਂ ਤੇ ਇੱਕ ਨੇ ਇੱਥੇ ਨਾ ਮੈਨੂੰ ਤਾਂ ਲੱਗਿਆ ਵੀ ਕੁਹਾੜਾ, ਪਰ ਉਹ ਚੰਡ ਜਿਵੇਂ ਮੰਨ ਲਾ ਵੀ ਮੋਟਰਸਾਈਕਲ ਦੀ ਗਰਾਰੀ ਹੈ, ਮੋਟਰਸਾਈਕਲ ਦੀ ਗਰਾਰੀ ਵਿਚਾਲੋਂ ਵੱਢ ਕੇ ਨਾ ਇਹ ਜਿਹੜੇ ਕਿ ਮੰਨ ਲਾ ਨਸ਼ੇੜੀ ਆ ਜਾਂ ਕਿਸੇ ਸੱਟਾਂ ਮਾਰਨ ਜਾਂਦੇ ਆ, ਉਹ ਮੋਟਰਸਾਈਕਲ ਦੀ ਗਰਾਰੀ ਵਿਚਾਲੋਂ ਵੱਢ ਕੇ ਉਹਦੇ 'ਤੇ ਹੱਥੀ ਲਵਾ ਲੈਂਦੇ ਆ, ਪਾਇਪ ਲਵਾ ਲੈਂਦੇ ਆ।
ਹਾਂ, ਠੀਕ ਹੈ ਜੀ,
ਉਹ ਚੀਜ਼ ਨਾਲ ਕਹਿੰਦੇ ਤੇਰੇ ਤੇ ਚੰਡ ਕਰੇ ਵੇ ਆ ਇਹ। ਪਰ ਮੈਨੂੰ ਹਨੇਰੇ 'ਚ ਕੁਹਾੜਾ ਲੱਗਿਆ ਵੀ ਜਿਵੇਂ ਕੁਹਾੜਾ ਹੁੰਦਾ।
ਠੀਕ ਹੈ। ਤੁਹਾਨੂੰ ਇਹ ਲੱਗਿਆ।
ਹਾਂ,
ਹਾਂ, ਤੁਹਾਡੀ ਇਹਨਾਂ ਤੋਂ ਇਲਾਵਾ ਕਿਸੇ ਹੋਰ ਨਾਲ ਕੋਈ ਰੰਜਿਸ਼, ਤੁਹਾਡਾ ਕੋਈ ਵੈਰ ਵਿਰੋਧ ਹੈ ਕਿਸੇ ਨਾਲ?
ਨਹੀਂ, ਹੋਰ ਕਿਸੇ ਨਾਲ ਨਹੀਂ ਜੀ ਮੇਰਾ, ਹੋਰ ਕਿਸੇ ਨਾਲ ਮੇਰਾ ਵੈਰ ਵਿਰੋਧ ਨਹੀਂ।
ਜਾਂ ਇਹਨਾਂ ਦੇ ਖਿਲਾਫ ਤੁਸੀਂ ਕਦੇ ਦਰਖਾਸਤ ਦਿੱਤੀ ਹੋਵੇ ਥਾਣੇ ਵੀ ਮੈਨੂੰ ਖਤਰਾ ਇਹਨਾਂ ਲੋਕਾਂ ਤੋਂ?
ਇਹਨਾਂ ਤੋਂ ਮੈਂ ਇੱਥੇ ਬੋਲਦਾ ਰਿਹਾ ਜੀ ਲੈਬ 'ਚ।
ਅੱਛਾ, ਬੋਲਦੇ ਰਹੇ ਹੋ।
ਹਾਂ, ਲੈਬ 'ਚ ਬੋਲਦਾ ਰਹੇਗਾ, ਲਿਖਦਾ ਵੀ ਰਹੇਗਾ ਫੇਸਬੁੱਕ 'ਤੇ, ਅਤੇ ਵੀ ਮੈਨੂੰ ਇਹਨਾਂ ਤੋਂ ਖਤਰਾ ਜੇ ਕੋਈ ਮੈਨੂੰ ਕੁਛ ਹੋ ਗਿਆ ਜਾਂ ਮੇਰੇ ਪਰਿਵਾਰ ਨੂੰ ਕੁਛ ਹੋ ਗਿਆ ਤਾਂ ਇਹ ਜ਼ਿੰਮੇਵਾਰ ਨੇ।
ਹਾਂ। ਜੇ ਤੁਹਾਡਾ ਜਿਹੜਾ ਇਲਾਜ ਵਗੈਰਾ ਹੁਣ ਉਹ ਕਿਸ ਤਰੀਕੇ ਨਾਲ, ਕਿਹਨਾਂ ਨੇ ਕਰਵਾਇਆ, ਕਿਵੇਂ ਕਰਵਾਇਆ?
ਇਹ ਜੀ ਮੇਰਾ ਦੋਸਤ ਮਿੱਤਰਾਂ ਨੇ ਮੇਰੀ ਮਦਦ ਕਰੀ ਹੈ। ਦੇਖੋ, ਡਰਾਈਵਰ ਦੀ ਇੰਨੀ ਆਮਦਨ ਨਹੀਂ ਹੈਗੀ ਜਨਾਬ ਵੀ 5000 ਰੁਪਈਆ, ਪਹਿਲਾਂ 3500, 4000, 5000, ਇਹ ਤਿੰਨ ਤਿੰਨ ਤਨਖਾਹਾਂ ਚੱਲਦੀਆਂ ਡਰਾਈਵਰ ਦੀਆਂ। ਉਹ ਵੀ ਡਰਾਈਵਰ ਨੂੰ ਗੈਸ ਵਾਲੇ ਨੂੰ ਤਾਂ ਮਿਲਦੀ ਆ ਜੇ ਉਹ ਮੰਨ ਲਾ ਇੱਥੋਂ ਜਿੰਨਾ ਮਾਲ ਉਹਨੇ ਲੋਡ ਕਰ ਲਿਆ, ਉੱਥੇ ਜਾ ਕੇ ਗਾਹਾਂ ਅੱਗੇ ਪੂਰਾ ਉਤਰਾ ਤਾਂ। ਹੁਣ ਕੰਡਾ ਤਾਂ ਜੀ ਪਲਾਂਟ ਵਾਲਿਆਂ ਦੇ ਹੱਥ 'ਚ ਹੈ, ਘੱਟ ਵੱਧ ਵੀ ਹਿਲਾ ਵੀ ਦਿੰਦੇ ਕੰਡਾ।
ਜੀ।
ਜੇ ਉਹ ਮਾਲ ਉੱਥੇ ਸ਼ਾਰਟ ਆ ਗਿਆ ਤਾਂ ਉਹ ਵੀ ਨਹੀਂ ਮਿਲਦੀ ਜੀ। ਡਰਾਈਵਰ ਦਾ ਬਹੁਤ ਬੁਰਾ ਹਾਲ ਹੈ ਜੀ। ਠੀਕ ਹੈ, ਇਹਨੇ ਤਨਖਾਹ ਵੀ ਵਧਣੀ ਚਾਹੀਦੀ ਹੈ। ਮੈਂ ਇਹ ਵੀ ਬੇਨਤੀ ਕਰਦਾ ਤੁਹਾਡੇ ਜ਼ਰੀਏ ਸਰਕਾਰਾਂ ਨੂੰ।
ਤੁਹਾਡੀ ਤਨਖਾਹ ਕਿੰਨੀ ਹੈ?
ਹੈ ਜੀ, ਮੇਰੀ 5000 ਤਨਖਾਹ ਸੀਗੀ ਜੀ।
ਤੁਹਾਡੀ ਕਿੰਨੀ? 5000 ਰੁਪਏ।
ਹਾਂ, ਜੇ ਉਹ ਗੈਸ ਘੱਟ ਗਈ ਤਾਂ ਮੈਨੂੰ ਉਹ ਵੀ ਨਹੀਂ ਮਿਲਦੀ ਸੀ, ਮੇਰੀ ਮਹੀਨੇ ਦੀ ਗੈਸ ਮੰਨ ਲਓ ਵੀ ਉਹ ਗਈ। ਹੁਣ ਤੁਸੀਂ ਦੇਖੋ ਅੱਜ ਕੱਲ੍ਹ ਦੇ ਜ਼ਮਾਨੇ 'ਚ 5000 'ਚ ਕੋਈ ਬੱਚੇ ਪਾਲ ਲੂਗਾ ਜੀ? ਨਹੀਂ ਪਾਲ ਸਕਦਾ ਨਾ। ਡਰਾਈਵਰ ਦੀ ਬਹੁਤ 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 ਦੁਰਦਸ਼ਾ ਜੀ।
ਹੂੰ।
ਅੱਛਾ, ਇਹ ਮੇਰੇ ਫਿਰ ਮੇਰੇ ਕੋਲ ਪੈਸਾ ਹੈ ਨਹੀਂ ਸੀਗਾ ਜੀ। ਮੈਂ ਸਰਕਾਰੀ ਹਸਪਤਾਲ ਜਦੋਂ ਦਾਖਲ ਹੋਇਆ, ਮੈਨੂੰ ਉੱਥੇ ਲੈ ਗਏ, ਐਂਬੂਲੈਂਸ ਲੈ ਗਈ। ਫਿਰ ਦੇਖੋ ਤੁਸੀਂ, 3:45 ਵਜੇ ਲਗਭਗ ਮੇਰੇ ਸੱਟਾਂ ਮਾਰੀਆਂ ਸੁਬਾਹ, ਅਤੇ 7 ਵਜੇ ਘੱਟੋ ਘੱਟ ਮੇਰੇ ਪਾਸ ਐਂਬੂਲੈਂਸ ਆਈ ਹੈ।
ਅੱਛਾ,
ਉੱਥੇ ਫੋਨ ਕਰ ਕਰ ਥੱਕ ਲਏ, ਡਰਾਈਵਰ ਵੀ, ਹੋਟਲ ਵਾਲਾ ਵੀ ਆ ਗਿਆ। ਠੀਕ ਹੈ, ਫੋਨ ਕਰ ਕਰ ਥੱਕ ਲਏ ਜੀ, 112 'ਤੇ ਵੀ, ਐਂਬੂਲੈਂਸ ਵਾਲਿਆਂ ਨੂੰ ਵੀ, ਕੋਈ ਨਹੀਂ ਆਇਆ। ਨਾ ਕੋਈ ਨੇ ਸੜਕ ਸੁਰੱਖਿਆ ਫੋਰਸ ਨਹੀਂ ਜਿਹੜੀ ਲਾਈ ਇਹਨਾਂ ਨੇ, ਨਾ ਜੀ ਉਹ ਕੋਈ।
ਮਤਲਬ 4 ਵਜੇ ਦੇ ਤੁਹਾਡੇ ਨਾਲ ਘਟਨਾ ਵਾਪਰੀ, 7 ਵਜੇ ਐਂਬੂਲੈਂਸ ਆਉਂਦੀ ਹੈ।
7 ਵਜੇ ਐਂਬੂਲੈਂਸ ਆਉਂਦੀ ਹੈ। ਉਸ ਤੋਂ ਬਾਅਦ ਜੀ ਮੈਨੂੰ ਚੱਕ ਕੇ ਐਂਬੂਲੈਂਸ ਹਸਪੀਟਲ ਪਹੁੰਚਾ ਦਿੰਦੀ ਹੈ। ਮੇਰੇ ਘਰ ਦੇ ਗਏ ਸੀ ਪੇਕੀ, ਗਿੱਦੜਬਾਹੇ ਪੇਕੇ ਆ ਜੀ, ਸਹੁਰੇ ਆ ਮੇਰੇ ਗਿੱਦੜਬਾਹੇ।
ਜੀ।
ਅੱਛਾ, ਮੇਰਾ ਭਰਾ ਚੱਲ ਕੇ ਰਾਮਿਓਂ ਪਟਿਆਲੇ ਪਹੁੰਚ ਗਿਆ। ਮੇਰੇ ਘਰ ਦੇ ਗਿੱਦੜਬਾਹੋਂ ਚੱਲ ਕੇ ਪਟਿਆਲਾ ਪਹੁੰਚ ਗਏ। ਉਹਨਾਂ ਨੇ ਨਾ ਤਾਂ ਮੇਰੇ ਟੀਕਾ ਲਾਇਆ, ਨਾ ਮੇਰੇ ਪੱਟੀ ਕਰੀ।
ਅੱਛਾ।
ਮੈਂ ਉਵੇਂ ਸਟ੍ਰੈਚਰ 'ਤੇ ਪਿਆ। ਹਾਂਜੀ, ਅਤੇ ਉਹਨਾਂ ਨੇ ਪੱਟੀ ਪਤਾ ਕਿਤੇ ਕਿੰਨੇ ਵਜੇ ਕਰੀ? 5:30 ਵਜੇ ਸ਼ਾਮ ਨੂੰ। ਉਹ ਵੀ ਇੱਕ ਪੱਤਰਕਾਰ ਵੀਰ ਗਿਆ, PTC news ਵਾਲਾ ਮੇਰਾ ਖਿਆਲ, ਮੈਨੂੰ ਇੰਨਾ ਕੁ ਮੈਨੂੰ ਪਤਾ PTC news ਵਾਲਾ ਸੀ। ਉਹਨਾਂ ਨੇ ਮੇਰੇ ਰਾਮੇ ਤੋਂ ਕਿਸੇ ਦੋਸਤ ਮਿੱਤਰ ਨੇ ਵੀ ਆਖਿਆ ਵੀ ਆਪਣੇ ਪੱਤਰਕਾਰ 'ਤੇ ਹਮਲਾ ਹੋ ਗਿਆ ਅਤੇ ਉੱਥੇ ਪਟਿਆਲੇ ਜਾ। ਉਹਨਾਂ ਨੇ ਜਾ ਕੇ ਮੇਰੇ ਘਰਦਿਆਂ ਦੀ interview ਲਈ, ਮੇਰੀ ਫੋਟੋ ਲਈ, ਫੇਰ ਜਾ ਕੇ ਮੰਨ ਲਓ ਵੀ ਡਾਕਟਰਾਂ ਨੂੰ ਕਿਹਾ ਵੀ ਤੁਸੀਂ ਇਹਦੇ ਪੱਟੀ ਕਿਉਂ ਨਹੀਂ ਕਰਦੇ, ਵੀ ਇੰਨਾ ਟਾਈਮ ਹੋ ਗਿਆ ਇਹਨੂੰ ਆਏ ਨੂੰ, ਨਾ ਤੁਸੀਂ ਇਹਨੂੰ ਦਾਖਲ ਕਰਦੇ ਹੋ ਵੀ ਤੁਸੀਂ ਸਾਹਮਣੇ ਤੱਕ ਨਹੀਂ ਇਹਨੂੰ।
ਹੂੰ। ਬਿਲਕੁਲ।
ਹਾਂਜੀ, ਫੇਰ ਕਿਤੇ ਜਾ ਕੇ ਮੇਰੇ ਪੱਟੀ ਪੁੱਟੀ ਕੀਤੀ ਇਹਨਾਂ ਨੇ ਅਤੇ ਉਹ ਵੀ ਮੈਂ ਤਾਂ ਬਚ ਗਿਆ। ਮੰਨ ਲਾ ਵੀ ਮੇਰੇ 'ਚ ਖੂਨ ਵੱਧ ਸੀ, ਇੱਕ ਤਾਂ ਮੈਂ ਨਸ਼ਾ ਪੱਤਾ ਨਹੀਂ ਕਰਦਾ ਸੀ ਕੋਈ, ਖੂਨ ਮੇਰੇ 'ਚ 16 ਗ੍ਰਾਮ ਸੀ ਜੀ।
ਹੂੰ। ਅੱਛਾ।
ਅਤੇ ਜਦੋਂ ਮੇਰੇ ਉਹਨੇ ਚੈੱਕ ਕਰਿਆ ਤਾਂ 6 ਪੁਆਇੰਟ ਕੁਛ ਗ੍ਰਾਮ ਮੇਰੇ, 6 ਗ੍ਰਾਮ ਕੁਛ ਕੁਛ ਪੁਆਇੰਟ ਮੇਰੇ 'ਚ ਖੂਨ ਸੀਗਾ ਉਦੋਂ।
ਠੀਕ ਹੈ।
ਡਾਕਟਰ ਕਹਿੰਦਾ ਵੀ ਇੱਕ ਤਾਂ ਇਹਨੇ ਨਸ਼ਾ ਨਹੀਂ ਕਰਦਾ ਸੀ ਤਾਂ ਬਚ ਗਿਆ, ਇੱਕ ਕਹਿੰਦਾ ਵੀ ਇਹ ਮੰਨ ਲਓ ਵੀ ਖੂਨ ਇਹਦੇ 'ਚ ਵੱਧ ਸੀ।
ਇੰਨਾ ਮੇਰਾ ਖੂਨ ਨਿਕਲਿਆ, ਦੇਖੋ ਮਾਰਨ ਦੀ ਕੋਈ ਕਸਰ ਨਹੀਂ ਸੀ ਕੋਈ। ਅੱਛਾ, ਫਿਰ ਨਾ ਮੇਰਾ ਇਲਾਜ ਵਾਲਾ ਕਾਰਡ ਬਣਿਆ ਜੀ, ਨਾ ਮੇਰਾ ਇਲਾਜ ਵਾਲਾ ਇਹਨਾਂ ਨੇ ਕਾਰਡ ਚਲਾਇਆ। ਬਹਾਨਾ ਕੀ ਲਿਆ ਅੱਗੇ ਜੀ ਇਹ ਲੜਾਈ ਕੇਸ ਹੈ।
ਅੱਛਾ।
ਤੇ ਜਦੋਂ ਮੈਂ ਤਾਂ ਜਿੱਥੇ ਆਰਾਮ ਕਰ ਰਿਹਾ ਰੋਟੀ ਖਾ ਕੇ, ਇਸ ਦੋ ਡਰਾਈਵਰ ਸੀਗੇ, ਆਰਾਮ ਕਰ ਰਿਹਾ, ਸਾਡੇ ਤੇ ਇਹਨੇ ਹੱਥਿਆਂ ਤੇ ਆ ਕੇ ਹਮਲਾ ਕਰਤਾ। ਦੱਸੋ, ਮੈਂ ਜੇ ਤਾਂ ਮੈਂ ਕਿਸੇ ਦੇ ਕੁਛ ਮਾਰਿਆ ਤਾਂ ਮੈਂ ਲੜਾਈ ਕੀਤੀ ਹੈ? ਹਾਂਜੀ, ਮੈਂ ਤਾਂ ਕਿਸੇ ਕੁਛ ਮਾਰਿਆ ਨਹੀਂਗਾ।
ਬਿਲਕੁਲ।
ਅੱਛਾ, ਮੇਰਾ ਕਾਰਡ ਤੱਕ ਨਹੀਂ ਚਲਾਇਆ। ਫੇਰ ਜੀ ਤੁਸੀਂ ਆਹ ਬਿੱਲ ਦੇਖੋ, ਬਿੱਲ ਦੇਖੋ ਕਿੱਥੇ ਆ ਬਿੱਲ, ਦੇਖੋ ਤੁਹਾਨੂੰ ਬਿੱਲ ਦਿਖਾਵਾਂ ਮੈਂ। ਤੇ ਸਰਕਾਰਾਂ ਕਹਿੰਦੀਆਂ ਸਾਡਾ ਜੀ ਸਿਹਤ ਮਾਡਲ, ਤੇ ਸਿਹਤ ਮਾਡਲ ਜੀ ਮੈਂ ਆਹ ਦਿਖਾਉਣਾ ਤੁਹਾਨੂੰ ਬਿੱਲ ਮੈਡੀਕਲਾਂ ਦੇ, ਸਿਰੰਜ ਤੋਂ ਲੈ ਕੇ ਜੀ ਆਹ ਦੇਖੋ, ਸਿਰੰਜ ਤੋਂ ਲੈ ਕੇ, ਤੁਸੀਂ ਇੰਗਲਿਸ਼ ਪੜ੍ਹੇ ਹੋ, ਆਹ ਦੇਖੋ ਸਿਰੰਜ ਤੋਂ ਲੈ ਕੇ ਤੇ ਦਵਾਈਆਂ ਸਾਰੀਆਂ ਇਹ ਅਸੀਂ ਬਸ ਬਾਹਰੋਂ ਲਈਆਂ ਜੀ। ਆਹ ਦੇਖੋ ਮੈਡੀਕਲ ਤੋਂ ਜੀ, ਦੇਖੋ ਆਹ ਦੇਖੋ ਉਹਨਾਂ ਦੇ ਆਹ ਬਿੱਲ ਆ ਜੀ ਮੈਡੀਕਲਾਂ ਦੇ, ਆਹ ਦੇਖੋ ਇਹਨਾਂ ਦਾ ਸਿਹਤ ਮਾਡਲ ਆ ਜੀ ਆਹ ਸਰਕਾਰ ਦਾ, ਠੀਕ ਆ।
ਆ ਸਾਰੇ ਬਿੱਲ ਹੈ ਮੈਡੀਕਲ। ਹਾਂ।
ਇੱਥੋਂ ਤੱਕ ਮੇਰੇ ਨਾਲ ਧੱਕਾ ਹੋਇਆ ਜੀ।
ਕਿੰਨਾ ਤੁਹਾਡਾ ਖਰਚਾ ਆ ਗਿਆ?
ਇਹ ਉੱਥੇ ਜੀ ਘੱਟੋ ਘੱਟ ਵੀ 40-50 ਹਜ਼ਾਰ ਰੁਪਇਆ ਆ ਗਿਆ ਹੋਣਾ ਮੇਰੇ ਖਿਆਲ, ਮੈਂ ਜੋੜਿਆ ਹੈ ਨਹੀਂ ਇਹ।
ਹਾਲੇ ਤੁਹਾਡਾ ਇਲਾਜ ਬਾਕੀ ਹੈ 1 ਲੱਖ।
ਹਾਂ ਜੀ, ਇਲਾਜ ਬਾਕੀ ਹੈ। ਅੱਛਾ, ਜਿਹੜੀਆਂ ਰਿਪੋਰਟਾਂ ਕਰਾਈਆਂ ਉਹਦਾ ਵੱਖ ਅਸੀਂ ਭਰਿਆ, ਉਹ ਵੀ ਸਾਰਾ ਸਾਡੇ ਕੋਲ ਰਿਕਾਰਡ ਹੈ ਜੀ।
ਅੱਛਾ, ਠੀਕ ਹੈ।
ਅੱਛਾ, ਉਸ ਤੋਂ ਬਾਅਦ ਡਾਕਟਰ ਸਾਹਿਬ ਮੈਨੂੰ ਕਹਿੰਦੇ, ਉਹਨਾਂ ਨੇ ਇੱਥੇ ਇੱਕ ਸਕੰਜਾ ਪਾਤਾ ਜੀ ਉੱਪਰ ਆਪਰੇਸ਼ਨ ਕਰਕੇ, ਉਹ ਜਿਹਦਾ ਕੋਈ ਫਾਇਦਾ ਨਹੀਂ ਸੀ, ਪੱਟੀਆਂ ਕਰੀ ਗਈ ਜੀ, ਜ਼ਖਮ ਵਧਾਤਾ ਮੇਰਾ ਉਹਨਾਂ ਨੇ।
ਜੀ।
ਕੁਛ ਟਾਈਮ ਬਾਅਦ ਆ ਕੇ ਡਾਕਟਰ 18 ਤਰੀਕ ਤੋਂ ਅਸੀਂ ਦਾਖਲ ਹੋ ਉੱਥੇ ਕਰਿਆ ਮੈਨੂੰ, ਅਤੇ ਘੱਟੋ ਘੱਟ ਵੀ 15-16 ਦਿਨ ਰਹੇ ਹੋਵਾਂ ਮੈਂ ਲਗਭਗ। ਅਤੇ ਵੱਡਾ ਡਾਕਟਰ ਸਾਹਿਬ ਆ ਕੇ ਬੋਲਦਾ, ਕਹਿੰਦਾ ਵੀ ਤੇਰੀ ਲੱਤ ਕੱਟਣੀ ਪੈ ਸਕਦੀ ਹੈ।
ਅੱਛਾ।
ਮੈਂ ਕਿਹਾ ਚਲੋ ਤੁਸੀਂ ਆਪਦੀ ਕੋਸ਼ਿਸ਼ ਕਰ ਲਓ ਜੀ, ਅੱਗੇ ਮੇਰੀ ਕਿਸਮਤ। ਅਤੇ ਉੱਥੋਂ ਜੀ ਡਾਕਟਰ ਸਾਹਿਬ ਆਗੇ, ਮੈਂ ਆਪਦੇ ਮਿੱਤਰਾਂ ਨੂੰ ਫੋਨ ਕੀਤਾ, ਦੋਸਤਾਂ ਨੂੰ, ਵੀ ਇਸ ਤਰ੍ਹਾਂ ਕਰਕੇ ਆਹ ਗੱਲ ਆ, ਅਤੇ ਮੈਂ ਰੋ ਪਿਆ। ਉਹ ਮੈਨੂੰ ਕਹਿੰਦੇ ਤੂੰ ਰੋਣਾ ਕਿਉਂ ਹੈ? ਮੈਂ ਕਿਹਾ ਵੀ ਮੇਰੀ ਡਾਕਟਰ ਲੱਤ ਕੱਟਣ ਨੂੰ ਕਹਿੰਦਾ, ਅਤੇ ਮੈਨੂੰ ਕਹਿੰਦਾ ਤੂੰ ਪ੍ਰਾਈਵੇਟ ਹਸਪਤਾਲ 'ਚ ਆ ਜਾ। ਮੈਂ ਕਿਹਾ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਗਰੀਬ ਬੰਦਾ। ਮੈਨੂੰ ਕਹਿੰਦੇ ਪੈਸੇ ਅਸੀਂ ਲਾਵਾਂਗੇ। ਫਿਰ ਉਹਨਾਂ ਨੇ ਬਈ 2.5-3 ਲੱਖ ਰੁਪਈਆ ਲਾਇਆ, 50,000 ਤਾਂ ਮੈਂ ਲਾ ਉੱਥੇ ਲੱਗ ਗਿਆ। ਫਿਰ ਮੈਂ ਲਾ ਵੀ ਮੈਂ ਸਿੱਧੂ ਹਸਪਤਾਲ ਤਲਵੰਡੀ ਸਾਬੋ ਮੈਂ ਦਾਖਲ ਰਿਹਾ, ਲਗਭਗ ਵੀ 1.75 ਲੱਖ ਰੁਪਈਆ ਉੱਥੇ ਲੱਗ ਗਿਆ। ਹੁਣ ਬਈ ਇਹਦੀ ਸਰਜਰੀ ਹੋਣੀ ਹੈ, 1.5 ਲੱਖ ਰੁਪਈਆ ਹੋਣਾ ਚਾਹੀਦਾ। ਫਿਰ ਡਾਕਟਰ ਸਾਹਿਬ ਕਹਿੰਦੇ ਵੀ 2 ਸਾਲ ਤੂੰ ਘਰੇ ਰਹਿਣਾ, ਵੀ ਚਾਰ ਕੰਮ ਵਾਲਾ ਨਹੀਂ ਹੁੰਦਾ।
ਅੱਛਾ,
ਹੋਰ ਮੇਰੇ ਕੋਲ ਕੋਈ ਆਮਦਨ ਹੈ ਨਹੀਂ। ਦੱਸੋ ਬਈ ਮੈਂ ਕਿੱਧਰ ਜਾਵਾਂ, ਗਰੀਬ ਬੰਦਾ। ਪਬਲਿਕ ਤੋਂ ਵੀ ਮੈਂ ਬੇਨਤੀ ਕਰਦਾ ਵੀ ਮੇਰੀ ਮਦਦ ਕੀਤੀ ਜਾਵੇ, ਬਹੁਤ ਦੁਖੀ ਨਹੀਂ, ਮੇਰੀ ਲੱਤ ਕਟਾਉਣੀ ਪਊ ਬਈ ਇੱਥੋਂ।
ਮਤਲਬ ਲੋਕਾਂ ਲਈ ਆਵਾਜ਼ ਚੱਕੀ, ਉਹਦਾ ਅੰਜਾਮ ਤੁਹਾਨੂੰ ਆ ਮਿਲਿਆ।
ਹਾਂ, ਪਬਲਿਕ ਪਿੱਛੇ ਬੋਲਿਆ ਵਾ ਤੇ ਮੈਨੂੰ ਆਹ ਸਜ਼ਾ ਦਿੱਤੀ ਹੈ। ਜੇ ਇਹ 'ਚ ਗੱਲਾਂ ਝੂਠ ਹੋਣ, ਮੈਂ ਲਿਖ ਕੇ ਦੇ ਦੂੰ, ਮੇਰੇ ਗੋਲੀ ਮਾਰ ਦੇ ਜੇ ਮੈਂ ਝੂਠ ਮਾਰਿਆ ਹੋਵੇ ਕਦੇ, ਜਾਂ ਝੂਠੀ ਕਦੇ ਗੱਲ ਕਹੀ ਹੋਵੇ। ਇੱਕ ਵੀ ਬੰਦਾ ਮੇਰੇ ਨਗਰ ਦਾ, ਮੇਰੇ 15 ਵਾਰਡ ਪੈਂਦੇ ਮੰਡੀ ਦੇ, ਇੱਕ ਵੀ ਬੰਦਾ ਆ ਕੇ ਐਂ ਕਹਿੰਦੇ ਵੀ ਇਹ ਝੂਠ ਮਾਰਦਾ ਸੀਗਾ, ਮੈਂ ਗੋਲੀ ਮਰਵਾ ਲੂੰਗਾ ਉਹਦੇ, ਮੈਂ ਲਿਖ ਕੇ ਦੇ ਦੂੰ ਕੋਰੇ ਕਾਗਜ਼ 'ਤੇ ਸਾਈਨ ਕਰਕੇ, ਮੈਂ ਆਪਦੇ ਪਰਿਵਾਰ ਤੋਂ ਲਿਖਵਾ ਦੂੰਗਾ, ਇੰਨਾ ਕਰ ਸਕਦਾ ਮੈਂ।
ਮਤਲਬ ਹੁਣ ਤੁਹਾਡਾ ਜਿਹੜਾ ਕਾਰਵਾਈ ਹੈ, ਹਾਲੇ ਤੱਕ ਉਹਨਾਂ ਬੰਦਿਆਂ ਉੱਤੇ ਕਿਸੇ ਉੱਤੇ ਕਾਰਵਾਈ ਨਹੀਂ ਜਿਹਨਾਂ ਤੁਸੀਂ ਨਾਮ ਲਿਖਾਏ ਹੈ।
ਕੋਈ ਕਾਰਵਾਈ ਨਹੀਂ ਜੀ ਉਹਨਾਂ 'ਤੇ। ਉਹ ਮੌਜ ਨਾਲ ਫਿਰਦੇ ਹੱਸਦੇ ਪਿੰਡ 'ਚ, MLA ਉਹ ਫਿਰਦੀ ਆ ਮੌਜ ਨਾਲ।
ਅੱਛਾ।
ਕਿੱਥੇ ਸਾਡੇ ਇੰਡੀਆ ਦਾ ਕਾਨੂੰਨ, ਕਿੱਥੇ ਸਾਡੀ ਸਟੇਟ ਦਾ ਕਾਨੂੰਨ?
ਕਿ ਗਰੀਬਾਂ ਨੂੰ ਤੰਗ ਕਰਨਾ ਹੁੰਦਾ? ਗਰੀਬਾਂ ਨੂੰ ਪੁਲਿਸ ਨੇ ਫੈਰ ਮਾਰ ਮਾਰ ਮਾਰਨੇ ਹੁੰਦੇ ਨੇਗੇ। ਕਿਸੇ ਦੀ ਲੱਤ 'ਚ ਫੈਰ ਮਾਰਿਆ, ਕਿਸੇ ਦੇ ਗਿੱਟੇ 'ਚ ਫੈਰ ਮਾਰਿਆ। ਹਾਂਜੀ, ਜਦੋਂ ਇਹਨਾਂ ਨੇ ਬਸ ਇਹਨਾਂ ਕੋਲ MLA ਦੇ ਮੰਤਰੀ ਦਾ ਫੋਨ ਆ ਗਿਆ ਬਸ। ਕੀ ਇਹਨਾਂ ਲੋਕ ਇਹਨਾਂ ਨੂੰ ਤਾਂ ਚੁਣਦੇ MLA ਨੂੰ ਤੇ ਮੰਤਰੀਆਂ ਨੂੰ ਵੀ ਇਹ ਲੋਕਾਂ ਦੇ ਜਵਾਕਾਂ ਦੀਆਂ ਲੱਤਾਂ ਤੜਵਾਉਣ। ਹੁਣ ਮੈਂ ਪਬਲਿਕ ਨੂੰ ਬੇਨਤੀ ਕਰਦਾ ਮੇਰਾ ਸਾਥ ਦੇਣ, ਮੇਰੀ ਪੈਸੇ ਦੀ ਮਦਦ ਕਰਨ, ਮੇਰਾ ਇਲਾਜ ਕਰਾਉਣ ਤੇ ਇਹਨਾਂ ਨੂੰ ਮੈਂ ਸਬਕ ਸਿਖਾ ਸਕਾਂ ਵੀ ਕਿਸੇ ਦੇ ਹੋਰ ਦੇ ਕਿਸੇ ਦੇ ਬੱਚੇ ਦੀਆਂ ਲੱਤਾਂ ਨਾ ਤੋੜ ਦੇਣ ਇਹ। ਹੈਂ, ਇਹਨਾਂ ਨੂੰ ਸਜ਼ਾ ਮਿਲੇ, ਨਾਲੇ MLA ਪਰਿਵਾਰ ਨੂੰ, ਨਾਲੇ ਮੇਰੇ ਪਿੰਡ ਵਾਲਿਆਂ ਨੂੰ। ਕਿਸੇ ਦੀ ਹੋਰ ਦੀ ਜ਼ਰੂਰਤ ਨਾ ਪਵੇ ਕਿਸੇ ਦੇ ਬੱਚੇ ਨੂੰ ਝਾਕਣ ਦੀ ਵੀ ਕਿਸੇ ਦੀਆਂ ਲੱਤਾਂ ਤੋੜ ਦੇ ਜਾਂ ਕੁਝ ਹੋਰ ਨੁਕਸਾਨ ਪਹੁੰਚਾ ਦੇ ਉਹਨੂੰ। ਮੇਰੀ ਇੰਨੀ ਪਬਲਿਕ ਨੂੰ ਬੇਨਤੀ ਹੈ ਵੀ ਮੇਰਾ ਸਾਥ ਦਿਓ। ਜੇ ਮੈਂ ਗਲਤ ਹੈ, ਮੈਂ ਝੂਠ ਮਾਰਦਾ ਸੀ ਤਾਂ ਬਿਲਕੁਲ ਮੇਰੇ ਸਾਥ ਨਾ ਦੇਣ। ਮੇਰੀ ਇਹ ਪੰਜਾਬੀਆਂ ਨੂੰ ਬੇਨਤੀ ਆ, ਭਰਾਵਾਂ ਨੂੰ। ਧੰਨਵਾਦ ਜੀ।